ਪਿਆਰੇ ਕਿਸਾਨ ਵੀਰੋ ਤੇ ਭੈਣੋ, ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਏ ਕਿ ਤੁਹਾਨੂੰ ਖੇਤੀ ਤਕਨੀਕਾਂ ਨਾਲ ਜੋੜੀਏ। ਨਵੀਆਂ ਤਕਨੀਕਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਖੋਜ ਕਰਦੀ ਰਹਿੰਦੀ ਏ ਤੇ ਉਸ ਸੋਚ ਨਾਲ ਅਸੀਂ ਵੱਖ-ਵੱਖ ਯੂਨੀਵਰਸਿਟੀ ਦੇ ਖੋਜ ਕੇਂਦਰਾਂ 'ਚ ਵੀ ਜਾਂਦੇ ਰਹਿੰਦੇ ਹਾਂ। ਅੱਜ ਅਸੀਂ ਆਏ ਹਾਂ ਕੰਢੀ ਖੋਜ ਕੇਂਦਰ, ਬੱਲੋਵਾਲ ਸੌਂਖੜੀ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਇੱਥੇ ਕਾਲਜ ਵੀ ਏ, ਨਾਲ ਕੰਢੀ ਖੋਜ ਕੇਂਦਰ ਵੀ ਹੈਗਾ। ਇੱਥੋਂ ਦੇ ਅਗਾਂਹਵਧੂ ਕਿਸਾਨ ਵੀ ਮੇਰੇ ਨਾਲ ਨੇ ਤੇ ਸਾਇੰਟਿਸਟ ਵੀ ਨਾਲ ਨੇ। ਡਾਇਰੈਕਟਰ ਕੰਢੀ ਖੋਜ ਕੇਂਦਰ ਤੇ ਪ੍ਰਿੰਸੀਪਲ ਡੀਨ ਨੇ ਜਿਹੜੇ ਇਸ ਕਾਲਜ ਦੇ, ਡਾਕਟਰ ਮਨਮੋਹਨਜੀਤ ਸਿੰਘ ਜੀ ਮੇਰੇ ਨਾਲ ਨੇ। ਗੱਲਾਂ ਕਰਨੀਆਂ ਤਾਂ ਕਿ ਮੌਜੂਦਾ ਖੇਤੀ ਦੀ ਨੁਹਾਰ ਨੂੰ ਹੋਰ ਸ਼ਿੰਗਾਰ ਸਕੀਏ। ਕਣਕ ਦੀ ਖੇਤੀ ਹੈ, ਇਸ ਇਲਾਕੇ 'ਚ ਪਾਪੂਲਰ ਦੀ ਖੇਤੀ ਬੜੀ ਹੁੰਦੀ ਹੈ, ਐਗਰੋ ਫੋਰੈਸਟਰੀ ਦਾ ਕੰਮ ਬੜਾ ਹੈ ਤੇ ਬੜਾ ਵਧੀਆ ਉਪਰਾਲਾ ਚੱਲਣ ਡਿਆ ਸਾਡੇ ਇਸ ਇਲਾਕੇ ਦੇ ਵਿੱਚ। ਜੇ ਆਪਾਂ ਗੱਲ ਕਰੀਏ ਖੇਤੀ ਦੇ ਵਿਕਾਸ ਦੀ, ਇੱਕ ਉਹਨੂੰ ਦੁੱਗਣੀ ਤਿੱਗਣੀ ਕਰਨ ਵਾਸਤੇ ਕੰਢੀ ਖੋਜ ਕੇਂਦਰ ਦਿਨ ਰਾਤ ਤਰੱਕੀ ਕਰਨ ਡਿਆ ਔਰ ਮਿਹਨਤ ਕਰਨ ਡਿਆ। ਡਾਕਟਰ ਸਾਹਿਬ, ਜਦੋਂ ਅਸੀਂ ਇਸ ਇਲਾਕੇ ਦੀ ਗੱਲ ਕਰਨੇ ਆ ਤੇ ਮਨ 'ਚ ਸੋਚ ਆਉਂਦੀ ਹੈ ਵੀ ਇਹ ਪੰਜਾਬ ਦੇ ਪਹਾੜੀਆਂ ਵੀ ਨਜ਼ਰ ਆਉਣ ਡੀਆਂ ਪਿੱਛੇ ਤੇ ਕਿਸਾਨ ਵੀ ਛੋਟੇ ਛੋਟੇ ਹੋਣਗੇ, ਐਗਰੋ ਫੋਰੈਸਟਰੀ ਵੀ ਕਾਫੀ ਹੈਗੀ ਏ। ਤੁਸੀਂ ਇਸ ਇਲਾਕੇ ਦੇ ਵਿੱਚ ਡਾਇਰੈਕਟਰ ਹੋ ਕੰਢੀ ਖੋਜ ਕੇਂਦਰ ਦੇ, ਤੇ ਸਾਡੇ ਕਿਸਾਨਾਂ ਨੂੰ ਦੱਸੋ ਵੀ ਇਸ ਇਲਾਕੇ ਦੇ ਵਿੱਚ ਇਹ ਕਿੱਦਾਂ ਦੀ ਖੋਜਾਂ ਚੱਲਣ ਡਈਆਂ?
ਇਹ ਜਿਹੜਾ ਖੋਜ ਕੇਂਦਰ ਹੈ, ਇਹ ਬਿਲਕੁਲ ਪੰਜਾਬ ਦੇ ਬਾਕੀ ਹਿੱਸਿਆਂ ਨਾਲੋਂ ਬਿਲਕੁਲ ਅੱਡ ਹੈ। ਇੱਥੇ ਦੀਆਂ ਸਮੱਸਿਆਵਾਂ, ਇੱਥੋਂ ਦੀਆਂ ਸੰਭਾਵਨਾਵਾਂ ਅੱਡ ਨੇ। ਇਹ ਜਿਹੜਾ ਕੰਢੀ ਦਾ ਇਲਾਕਾ ਜਿਹੜਾ ਹਿਮਾਚਲ ਦੇ ਨਾਲ ਨਾਲ ਲੱਗਦਾ, ਆਪਣੇ ਪੰਜਾਬ ਦੇ ਜਿਹੜੇ ਪੰਜ ਜ਼ਿਲ੍ਹੇ ਨੇ, ਪਠਾਨਕੋਟ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ ਜਿਹਨੂੰ ਸ਼ਹੀਦ ਭਗਤ ਸਿੰਘ ਨਗਰ ਕਹਿੰਦੇ ਆ, ਮੋਹਾਲੀ ਦਾ ਜ਼ਿਲ੍ਹਾ, ਤੇ ਇਹਦੇ ਨਾਲ ਨਾਲ ਜਿਹੜਾ ਸਾਡਾ ਜਿਹੜਾ ਗੁਰਦਾਸਪੁਰ ਦਾ ਕੁਝ ਪਾਰਟ ਸੀ, ਹੁਣ ਪਠਾਨਕੋਟ 'ਚ ਚਲਾ ਗਿਆ। ਇਹਦੇ 20 ਬਲਾਕ ਜਿਹੜੇ ਨੇ ਸਾਡੇ ਇਸ ਕੰਢੀ 'ਚ ਪੈਂਦੇ ਨੇ। ਇਹ ਹਿਮਾਚਲ ਦੇ ਨਾਲ ਨਾਲ ਲੱਗਦਾ ਇਲਾਕਾ। ਇੱਥੇ ਜਿਹੜੀ ਬਾਰਿਸ਼ ਆ ਬਾਕੀ ਪੰਜਾਬ ਨਾਲੋਂ ਵੱਧ ਹੁੰਦੀ ਹੈ, ਮੌਸਮ ਥੋੜ੍ਹਾ ਠੰਡਾ ਰਹਿੰਦਾ। ਇੱਥੇ ਦੀ ਜਿਹੜੀ ਜ਼ਮੀਨ ਆ ਉੱਚੀ ਨੀਵੀਂ ਬਹੁਤ, ਤੁਸੀਂ ਦੇਖ ਸਕਦੇ ਹੋ ਪਹਾੜੀ ਦੇ ਇਲਾਕੇ ਦੇ ਨਾਲ ਲੱਗਦਾ ਇਹ। ਪਾਣੀ ਜ਼ਮੀਨ ਦਾ ਇੱਥੇ ਬਹੁਤ ਡੂੰਘਾ ਬਾਕੀ ਪੰਜਾਬ ਨਾਲੋਂ, ਇੱਥੇ ਤਕਰੀਬਨ 300 ਫੁੱਟ ਦੇ ਉੱਤੇ ਪਾਣੀ ਆਉਂਦਾ ਹੈ। ਇਸ ਤੋਂ ਬਿਨਾਂ ਸਾਡੇ ਇੱਥੇ ਜੰਗਲੀ ਜਾਨਵਰਾਂ ਦੀ ਸਮੱਸਿਆ ਜਾਂ ਹੋਰ ਕਈ ਸਮੱਸਿਆਵਾਂ ਵੀ ਨੇ, ਪਰ ਇੱਥੇ ਜਿਹੜਾ ਇਹ ਕੰਢੀ ਖੋਜ ਕੇਂਦਰ ਇਸੇ ਲਈ ਬਣਾਇਆ ਕਿ ਇਸ ਇਲਾਕੇ ਦੀਆਂ ਸਮੱਸਿਆਵਾਂ ਅੱਡ ਨੇ, ਉਹਨਾਂ ਦੇ ਉੱਤੇ ਕੰਮ ਕਰੀਏ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ 1982 'ਚ ਇਹ ਖੋਜ ਕੇਂਦਰ ਬਣਿਆ ਸੀ ਤੇ 2021 'ਚ ਜਿਹੜਾ ਕਾਲਜ ਦਾ ਨੀਂਹ ਪੱਥਰ ਰੱਖ ਕੇ ਹੁਣ ਕਾਲਜ ਜਿਹੜਾ ਬਣ ਰਿਹਾ ਜੀ।
ਜਦੋਂ ਖੇਤੀ ਪਸਾਰ ਦੀ ਗੱਲ ਆਉਂਦੀ ਹੈ ਤੇ ਖੇਤੀ ਪਸਾਰ ਦਾ ਬੜਾ ਵਧੀਆ ਉਪਰਾਲਾ ਜਿਹੜਾ ਉਹ ਵੀ ਇਲਾਕੇ 'ਚ ਯੂਨੀਵਰਸਿਟੀ ਵੱਲੋਂ ਕੀਤਾ ਜਾਂਦਾ। ਖੇਤੀ ਪ੍ਰਸਾਰ ਦੇ ਵਿੱਚ ਕਿਸਾਨਾਂ ਤੱਕ ਗੱਲਾਂ ਪਹੁੰਚਾਉਣੀਆਂ, ਡਾਕਟਰ ਗੁਰਿੰਦਰ ਸਿੰਘ ਜਿਹੜੇ ਕਿ ਖੇਤੀ ਪਸਾਰ ਵਿਸ਼ੇ ਦੇ ਮਾਹਿਰ ਨੇ। ਡਾਕਟਰ ਸਾਹਿਬ, ਕਿਸਾਨਾਂ ਤੱਕ ਗੱਲ ਪਹੁੰਚਾਉਣੀ ਅੱਜ ਦੇ ਦੌਰ 'ਚ ਬੜੀ ਜ਼ਰੂਰੀ ਹੈ ਔਰ ਕਿਸਾਨ ਸਿਖਲਾਈ ਕੈਂਪ ਵੀ ਆਪਾਂ ਲਾਉਂਦੇ ਹਾਂ, ਕਿਸਾਨਾਂ ਨੂੰ ਜਾਗਰੂਕ ਕਰਨੇ ਆ, ਪ੍ਰਦਰਸ਼ਨੀ ਵੀ ਲਾਉਂਦੇ ਹਾਂ। ਇਸ ਇਲਾਕੇ ਦੇ ਵਿੱਚ ਜੇ ਅਸੀਂ ਗੱਲ ਕਰੀਏ, ਕਣਕ ਦੀ ਫਸਲ ਹੁਣ ਮੇਨ ਹੈਗੀ ਏ, ਤੇ ਕੀ ਉਹਦੇ 'ਚ ਸਮੱਸਿਆਵਾਂ ਤੁਸੀਂ ਸਮਝਦੇ ਹੋ ਕਿ ਨਜ਼ਰ ਆਉਣ ਡਈਆਂ?
ਕਣਕ ਦੀ ਜਿਵੇਂ ਮੁੱਖ ਫਸਲ ਹੈ, ਇਸ ਸਮੇਂ ਇਸ ਖਿੱਤੇ ਵਿੱਚ ਕਣਕ ਪੱਕ ਰਹੀ ਹੈ, ਹਾਰਵੈਸਟਿੰਗ 'ਤੇ ਹੈ। ਸੋ ਇੱਕ ਲਾਸਟ ਪਾਣੀ ਲੱਗ ਰਿਹਾ। ਮੁੱਖ ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਇਸ ਸਮੇਂ ਪਾਣੀ ਜਿਹੜਾ ਉਹ ਹਵਾਵਾਂ ਤੇਜ਼ ਹੈ, ਉਹਨੂੰ ਧਿਆਨ 'ਚ ਰੱਖ ਕੇ ਲਾਇਆ ਜਾਵੇ।
ਕਿਸਾਨ ਨੇ ਮੇਰੇ ਨਾਲ, ਉਹਨਾਂ ਨਾਲ ਵੀ ਗੱਲਾਂ ਕਰਨੇ। ਹਾਂਜੀ ਸਿੰਘ ਸਾਹਿਬ, ਤੁਸੀਂ ਆਜੋ ਲਾਗੇ। ਕੀ ਸ਼ੁਭ ਨਾਮ ਜੀ ਆਪਣਾ?
ਸੁਖਵਿੰਦਰ ਸਿੰਘ ਜੀ।
ਕਿਹੜਾ ਪਿੰਡ ਤੁਹਾਡਾ?
ਧਵਾਣਾ ਨੌਦੇ ਮਾਜਰਾ।
ਤੁਸੀਂ ਇਹ ਇਸ ਕੰਢੀ ਖੋਜ ਕੇਂਦਰ 'ਚ ਆਏ ਹੋ, ਕੀ ਗਿਆਨ ਲੈਣ ਆਏ ਹੋ ਇੱਥੋਂ?
ਇੱਥੋਂ ਗਿਆਨ ਤਾਂ ਅਸੀਂ ਮੇਲਿਆਂ ਰਾਹੀਂ ਵੀ ਬਹੁਤ ਪ੍ਰਾਪਤ ਕਰਦੇ ਹਾਂ, ਪਰ ਅਸੀਂ 10-12 ਸਾਲ ਤੋਂ ਲਗਾਤਾਰ ਇਸ ਖੋਜ ਕੇਂਦਰ ਦਾ ਬੱਲੋਵਾਲ ਸੌਂਕੜੀ ਦੇ ਨਾਲ ਜੁੜੇ ਹੋਏ ਹਾਂ।
ਬਹੁਤ ਚੰਗੀ ਗੱਲ ਹੈ ਜੀ, ਵਧਾਈ ਦੇ ਪਾਤਰ ਹੋ। ਅੱਛਾ, ਹੁਣ ਇਹ ਦੱਸੋ ਕਿ ਫਸਲ ਕਿਹੜੀ ਬੀਜੀ ਜੀ?
ਹੁਣ ਕਣਕ ਦੀ ਫਸਲ ਬੀਜੀ ਹੈ ਜੀ, ਬਾਕੀ ਹੋਰ ਸਰ੍ਹੋਂ ਦੀ ਬੀਜੀ ਹੈ ਜੀ।
ਤੁਹਾਡੇ ਇਸ ਇਲਾਕੇ 'ਚ ਜਦੋਂ ਅਸੀਂ ਪੰਜਾਬ ਸੂਬੇ ਦੀ ਗੱਲ ਕਰਨੇ ਆ ਤੇ ਇਹ ਅਕਸਰ ਸਾਡੇ ਸਾਇੰਸਦਾਨ ਕਹਿੰਦੇ ਨੇ ਕਿ ਕਣਕ ਦੀ ਫਸਲ ਵੱਲ ਇਹਨਾਂ ਦਿਨਾਂ 'ਚ ਧਿਆਨ ਜ਼ਿਆਦਾ ਦੇਣ ਦੀ ਲੋੜ ਹੁੰਦੀ, ਕਿਉਂਕਿ ਇੱਕ ਉਹ ਪੀਲੀ ਕੁੰਗੀ ਜਿਹੜੀ ਏ ਉਹ ਕਾਫੀ।
ਪੀਲੀ ਕੁੰਗੀ ਦੀ ਐਤਕੀ ਜਿਹੜਾ ਹਮਲਾ ਬਹੁਤ ਘੱਟ ਰਿਹਾ, ਉਹ ਵੀ ਇਸ ਮੇਲਿਆਂ ਦੇ ਵੱਲ ਤੋਂ ਹੀ ਲਾਭ ਸਾਨੂੰ ਮਿਲਿਆ। ਇੱਥਾਂ ਸਿਆਣੇ ਡਾਕਟਰ ਆ ਕੇ ਵਧੀਆ ਵਧੀਆ ਖੋਜਾਂ ਕੀਤੀਆਂ।
ਕੀ ਧਿਆਨ ਰੱਖਦੇ ਹੋ ਤੁਸੀਂ, ਕੀ ਧਿਆਨ ਰੱਖਦੇ ਹੋ?
ਉਹਦਾ ਧਿਆਨ ਰੱਖਦੇ ਆ ਤਾਂ ਉਹ ਜੰਗ ਬੰਨਿਆਂ ਵੱਲ ਤੋਂ ਅੰਦਰ ਐਂਟਰ ਹੁੰਦੀ ਆ ਫਸਲ ਵੱਲ, ਅਤੇ ਉਹਦਾ ਪਤਾ ਲੱਗ ਜਾਂਦਾ, ਕੱਪੜਿਆਂ ਨੂੰ ਲੱਗ ਜਾਂਦੀ ਹੈ ਵੀ ਤੇ ਲੰਘਣ ਲੱਗਿਆਂ ਤੇ ਵੀ ਇਹ ਵਾਕਈ ਪੀਲੀ ਕੁੰਗੀ ਹੈ। ਅਤੇ ਉਹਦੇ ਨਾਲ ਦਵਾਈਆਂ ਦਾ ਵੀ ਡਾਕਟਰਾਂ ਪਹਿਲਾਂ ਹੀ ਐਲਾਨ ਕਰ ਦਿੰਦੇ ਹਨ, ਮੇਲਿਆਂ 'ਤੇ ਵੀ ਦੱਸ ਦਿੰਦੇ ਆ ਵੀ ਇਸ ਇਸ ਗੱਲ ਦਾ ਧਿਆਨ ਰੱਖੋ ਅਤੇ ਇਹਨੂੰ ਕਵਰ ਕਰਨ ਦੀ ਕੋਸ਼ਿਸ਼ ਕਰੋ। ਐਤਕੀ ਕੁਛ ਕੁਦਰਤ ਵੱਲ 'ਤੇ ਵੀ ਰਹਿਮ ਹੋਇਆ, ਐਤਕੀ ਘੱਟ ਪੀਲੀ ਕੁੰਗੀ ਦਾ ਹਮਲਾ, ਐਨੀ ਬਹੁਤੀ ਨਹੀਂ ਲੋਟ ਬਣੀ, ਨਹੀਂ ਤਾਂ ਟਿਲਟ ਦਾ ਕੀਤਾ ਜਾਂਦਾ ਤਾਂ।
ਕੋਈ ਸਪਰੇਅ ਕਰਨ ਦੀ ਲੋੜ ਨਹੀਂ ਪਈ। ਬਿਲਕੁਲ ਜੀ, ਐਸੀਆਂ ਕਿਸਮਾਂ ਸਾਡੀ ਯੂਨੀਵਰਸਿਟੀ ਨੇ ਦਿੱਤੀਆਂ ਜਿਹਦੇ ਨਾਲ ਪੀਲੀ ਕੁੰਗੀ ਦਾ ਪ੍ਰਭਾਵ ਘਟਣ ਡਿਆ।
ਹਾਂਜੀ ਹਾਂ, ਪ੍ਰਭਾਵ ਉਹ ਬੀਜ ਇੱਦਾਂ ਦੇ ਤਰ੍ਹਾਂ ਤਰ੍ਹਾਂ ਦੀਆਂ ਟੈਕਨੋਲੋਜੀਆਂ ਦੇ ਨਾਲ ਤਿਆਰ ਕੀਤੇ ਆ ਨਾ, ਉਹਨਾਂ 'ਤੇ ਹਮਲਾ ਵੀ ਉਹਦਾ ਘੱਟ ਹੈ। ਪੀਲੀ ਕੁੰਗੀ ਕਵਰ ਕਰ ਚੁੱਕੇ ਆ, ਡਾਕਟਰਾਂ ਦੀ ਮਦਦ ਦੇ ਨਾਲ ਹੀ ਹੋਇਆ ਹੈ, ਨਹੀਂ ਕੁਝ ਨਹੀਂ ਹੋ ਸਕਦਾ ਤਾਂ ਕਿਸਾਨ ਕੁਝ ਨਹੀਂ ਕਰ ਸਕਦਾ ਤਾਂ।
ਬਿਲਕੁਲ ਜੀ, ਮਦਦ ਨਾਲ। ਔਰ ਸੋ ਇਹ ਗੱਲ ਤਦ ਆਉਂਦੀ ਏ ਜੇ ਅਸੀਂ ਖੁਦ ਵੀ ਯੂਨੀਵਰਸਿਟੀ ਨਾਲ ਜੁੜੀਏ। ਡਾਕਟਰ ਸਾਹਿਬ, ਤੁਸੀਂ ਪਲਾਂਟ ਬਰੀਡਿੰਗ ਦੇ ਮਾਹਿਰ ਹੋ, ਕੀ ਸ਼ੁਭ ਨਾਮ ਤੁਹਾਡਾ?
ਮੇਰਾ ਨਾਮ ਡਾਕਟਰ ਵਿਜੇ ਕੁਮਾਰ ਹੈ ਜੀ।
ਵਿਜੇ ਕੁਮਾਰ। ਇੱਥੇ ਤੁਸੀਂ ਕੰਮ ਕਰਨ ਡਏ ਹੋ ਇਹ ਡਾਕਟਰ ਸਾਹਿਬ, ਡਾਕਟਰ ਵਿਜੇ ਜੀ, ਜਦੋਂ ਹੁਣ ਗੱਲ ਇਸ ਤਰ੍ਹਾਂ ਇਹਨਾਂ ਨੇ ਕੀਤੀ ਸੀ ਵੀ ਕਿਸਮਾਂ ਦੀ ਬੜਾ ਵੱਡਾ ਰੋਲ ਹੈ, ਔਰ ਤੁਸੀਂ ਕੀ ਸਮਝਦੇ ਹੋ ਕਿ ਕਣਕ ਦੀ ਕਿਹੜੀ ਕਿਸਮ ਜਿਹੜੀ ਏ, ਔਰ ਕਿਸਮ ਦੇ ਨਾਲ ਨਾਲ ਇੱਕ ਗੱਲ ਹੋਰ ਮੈਂ ਪੁੱਛਣੀ ਚਾਹਾਂਗਾ, ਉਹ ਇਹ ਹੈ ਕਿ ਹੁਣ ਸਮਾਂ ਹੈਗਾ, ਕਿਸਾਨ ਨੇ ਆਪਣਾ ਫਸਲ ਅਗਲੇ ਮਹੀਨੇ ਝਾੜ ਕੇ ਤੇ ਮੰਡੀ 'ਚ ਲੈ ਕੇ ਜਾਣੀ ਹੈ, ਤੇ ਕਿਸਾਨ ਨੂੰ ਇਹ ਵੀ ਸੋਚ ਰੱਖਣੀ ਚਾਹੀਦੀ ਹੈ ਕਿ ਮੈਂ ਬੀਜ ਰੱਖਾਂ, ਤਾਂ ਕਿ ਹਰ ਵਾਰੀ ਮੈਨੂੰ ਬੀਜ ਨਵਾਂ ਨਾ ਲੈਣਾ ਪਵੇ, ਚੰਗੀਆਂ ਕਿਸਮਾਂ ਵੀ ਹੋਣਗੀਆਂ।
12 ਸਾਲ ਤੋਂ ਜੀ ਇੱਥੇ ਕੰਮ ਕਰ ਰਿਹਾ।
ਤੁਸੀਂ ਪਲਾਂਟ ਬਰੀਡਿੰਗ ਦੇ ਮਾਹਿਰ ਹੋ, ਇਸ ਪੱਖੋਂ ਕਿਸਾਨ ਨੂੰ ਕੀ ਸਲਾਹ ਦੇਣੀ ਚਾਹੋਗੇ?
ਜਿੱਦਾਂ ਸਾਡਾ ਏਰੀਆ ਕੰਢੀ ਦਾ ਏਰੀਆ, ਇੱਥੇ ਤੇ ਬਰਾਨੀ ਪਾਣੀ ਵੀ ਘੱਟ ਹੁੰਦਾ ਹੈ। ਪਾਣੀ ਘੱਟ ਲਈ ਜਿਹੜੀ ਆਪਣੀ ਇੱਕ PVW 660 variety ਆਪਾਂ ਰਿਕਮੈਂਡ ਕੀਤੀ ਹੋਈ ਕਿਸਾਨਾਂ ਨੂੰ, ਕਿਸਾਨ ਵੀਰਾਂ ਲਈ। ਤੇ ਦੂਜੇ ਜਿਹੜਾ ਹੈ ਸਾਡੀ ਇੱਕ PVW 626 variety ਹੈ, ਉਹ ਜਿਹੜੀ ਨੈਸ਼ਨਲ ਲੈਵਲ 'ਤੇ ਰਿਲੀਜ਼ ਹੋਈ ਹੈ, North West plain zone, North East plain zone ਦੋਨੋਂ ਲਈ, ਜਿਹੜਾ ਮਤਲਬ ਦੇਸ਼ ਦਾ ਜਿਹੜਾ ਮੈਕਸੀਮਮ ਏਰੀਆ ਦਾ ਆਪਣਾ ਆਉਂਦਾ ਹੈ ਜਿੱਥੇ ਕਣਕ ਲੱਗਦੀ ਹੈ, ਉਹਦੇ ਸਾਰੇ ਏਰੀਆ ਰਿਲੀਜ਼ ਹੋਈ ਹੈ ਵੈਰਾਈਟੀ। ਤੇ ਇਹਦਾ ਝਾੜ ਵੀ 24 ਕੁਇੰਟਲ ਦੇ ਨੇੜੇ ਤੇੜਾ ਝਾੜ ਦਿੰਦੀ ਹੈ। ਤੇ ਕਿਸਾਨ ਵੀਰਾਂ ਨੇ ਅਗਰ ਬੀਜ ਰੱਖਣਾ ਹੋਵੇ ਤਾਂ ਉਹ ਹੈ ਕਿ ਜਿਹੜਾ ਇੱਕ ਕਿਸਮ ਬੀਜੀ ਹੋਈ ਹੈ, ਪਹਿਲੇ ਆਪਣਾ ਥ੍ਰੈਸ਼ਰ ਵਗੈਰਾ ਜਿਹੜਾ ਸਾਫ਼ ਕਰ ਲੈਣ, ਉਸ ਤੋਂ ਬਾਅਦ ਜਿਹੜੀ ਆ ਦੂਜੀ ਵੈਰਾਈਟੀ ਥ੍ਰੈਸ਼ਿੰਗ ਕਰਨ, ਤਾਂ ਕਿ ਉਹਦੇ 'ਚ ਨਾ ਦੂਜਾ ਬੀਜ ਮਿਕਸ ਨਹੀਂ ਹੋਏਗਾ ਤੇ ਉਹਦੇ ਨਾਲ ਉਹ ਜਿਹੜਾ ਸਾਫ਼ ਬੀਜ ਰੱਖ ਸਕਦੇ ਨੇ ਆਪਣੇ ਅਗਲੇ ਲਈ ਸੰਭਾਲ ਕੇ।
ਡਾਕਟਰ ਵਿਜੇ ਜੀ, ਗੱਲ ਇਹ ਵੀ ਮੇਰੇ ਖਿਆਲ ਜ਼ਰੂਰੀ ਹੋਏਗੀ ਕਿ ਆਪਾਂ ਚੋਣ ਕਿਵੇਂ ਕਰਨੀ ਖੇਤ ਦੀ, ਕਿਹੜੇ ਖੇਤ ਦਾ ਬੀਜ ਰੱਖਾਂ, ਕਿਹੜੀ ਵੈਰਾਈਟੀ ਦਾ ਬੀਜ ਰੱਖਾਂ। ਇਹ ਵੀ ਹੁੰਦਾ ਵੀ ਉਹ ਫਿਰ ਉਹਨੂੰ ਸਾਫ਼ ਸੂਫ ਵੀ ਕਰਨਾ ਪਊਗਾ।
ਹਾਂਜੀ, ਜਿੱਦਾਂ ਕਿਸਮ ਆਪਾਂ ਲਗਾਈਏ, ਜ਼ਿਆਦਾ ਜ਼ਿਆਦਾ ਬੀਜ ਰੱਖਣਾ ਆਪਾਂ, ਤਾਂ ਉਹ ਇੱਕ ਇਹ ਆਪਾਂ ਖੇਤ ਪਹਿਲੇ ਹੀ ਸਿਲੈਕਟ ਕਰ ਲਈਏ, ਉਹਦੇ 'ਚ ਪਿਛਲੇ ਸਾਲ ਜਿਹੜੀ ਵੈਰਾਈਟੀ ਲਗਾਈ ਸੀਗੀ ਉਹੀ ਅਗਲੇ ਸਾਲ ਲਗਾਈਏ।
ਔਰ ਉਹ ਹੁਣ ਸਮਾਂ ਸਿਲੈਕਟ ਕਰਨ ਦਾ।
ਬਿਲਕੁਲ ਜੀ, ਹੁਣੇ ਹੀ ਸਮਾਂ ਸਿਲੈਕਟ ਕਰਨ ਦਾ ਹੈ। ਜਿਹਦੇ 'ਚ ਖੇਤ 'ਚ ਨਾ ਕੋਈ ਬਿਮਾਰੀ ਲੱਗੀ ਹੈ, ਨਾ ਕੋਈ ਕੀਟ ਦਾ ਨੁਕਸਾਨ ਹੈ, ਉਹਦੇ 'ਚ ਆਪਾਂ ਜਿਹੜਾ ਉਹ ਬੀਜ ਰੱਖਾਂਗੇ ਉਹ ਅਗਲੇ ਸਾਲ ਲਈ ਸਾਨੂੰ ਠੀਕ ਰਹੂਗਾ, ਕਿਉਂਕਿ ਉਹਦੇ 'ਚ ਬਿਮਾਰੀ ਨਹੀਂ ਹੋਏਗੀ ਕੋਈ, ਅਗਲੇ ਸਾਲ ਵੀ ਬਿਮਾਰੀ ਨਹੀਂ ਆਊਗੀ।
ਡਾਕਟਰ ਸਾਹਿਬ, ਤੁਸੀਂ ਕੀਟ ਵਿਗਿਆਨੀ ਹੋ ਤੇ ਨਾਂ ਤੁਹਾਡਾ ਦੱਸ ਦਿਓ, ਨਾਮ ਕੀ ਆਪਣਾ?
ਮੇਰਾ ਨਾਮ ਡਾਕਟਰ ਮਨਦੀਪ ਪਠਾਨੀਆ ਜੀ। ਮੈਂ ਬਤੌਰ ਕੀਟ ਵਿਗਿਆਨੀ ਸਟੇਸ਼ਨ ਤੇ ਪਿਛਲੇ 4 ਸਾਲਾਂ ਤੇ ਕੰਮ
ਡਾਕਟਰ ਪਠਾਨੀਆ ਜੀ, ਹੁਣ ਪਹਿਲਾਂ ਸ਼ੁਰੂਆਤ ਤੋਂ ਹੀ ਗੱਲ ਕਰ ਲਈਏ ਵੀ ਕਣਕ ਦਾ ਬੀਜ ਜਾਂ ਸਾਡੇ ਕਿਸਾਨ ਨੇ ਰੱਖਣਾ ਤੇ ਉਹ ਰੱਖਣ ਵਾਸਤੇ ਕੁਝ ਖਾਸ ਨੁਕਤੇ ਵੀ ਹੋਣਗੇ, ਕਿਉਂਕਿ ਅਗਲਾ ਮਹੀਨਾ ਆ ਜਾਣਾ ਆਪਾਂ ਨੂੰ, ਜਦੋਂ ਅਸੀਂ ਫਸਲ ਨੂੰ ਝਾੜਨਾ ਹੈ ਤੇ ਪਹਿਲਾਂ ਖੇਤ ਦੀ ਚੋਣ ਵੀ ਕਰਨੀ ਹੈ ਤੇ ਉਹ ਫਿਰ ਬੀਜ ਨੂੰ ਆਪਾਂ ਰੱਖਣਾ ਵੀ ਹੈਗਾ ਤਾਂ ਕਿ ਅਗਲੇ ਵਾਰੇ ਕੰਮ ਆਵੇ। ਕੋਈ ਖਾਸ ਇਹਤਿਆਤ ਰੱਖਣ ਦੀ ਜ਼ਰੂਰਤ ਹੈ?
ਹਾਂਜੀ, ਬਿਲਕੁਲ ਜੀ। ਜਿਹੜਾ ਆਪਾਂ ਬੀਜ, ਜਿਹੜੀ ਕਣਕ ਦੀ ਗੱਲ ਕਰੀਏ ਤਾਂ ਜਿਹੜਾ ਬੀਜ ਆਪਾਂ ਰੱਖਣਾ ਹੈ ਜੀ, ਉਹ ਬਿਲਕੁਲ ਪਹਿਲੇ ਤਾਂ ਖੇਤ ਸਹੀ ਹੋਣਾ ਚਾਹੀਦਾ, ਕਿਸੇ ਕੀੜੇ ਕਿਸੇ ਬਿਮਾਰੀ ਦਾ ਹਮਲਾ ਨਹੀਂ ਹੋਣਾ ਚਾਹੀਦਾ। ਉਹ ਤੋਂ ਬਾਅਦ ਉਹਨੂੰ ਆਡੀ ਹਾਰਵੈਸਟ ਕਰਕੇ ਸੁਕਾ ਕੇ ਉਹਦਾ ਮੋਇਸਚਰ ਜਿਹੜਾ ਬਿਲਕੁਲ 9-10% ਤੇ ਘੱਟ ਜਿਹੜਾ ਉਹਦੀ 'ਚ ਆਦਤ ਆ ਪਾਣੀ ਹੁੰਦਾ ਜੀ। ਜੇ ਗਿੱਲਾ ਵੀ ਆਪਾਂ ਕਿਤੇ ਸਟੋਰ ਕਰ ਲਾਂਗੇ ਤਾਂ ਉਹਦੇ 'ਚ ਫੰਗਸ ਲੱਗਣ ਦੇ ਚਾਂਸਿਸ ਜਾਂ ਕੀੜੇ ਲੱਗਣ ਦੇ ਚਾਂਸਿਸ ਹੋ ਜਾਂਦੇ। ਜੇ ਬੀਜ ਨੂੰ ਕੀੜਾ ਲੱਗਿਆ, ਬਿਮਾਰੀ ਲੱਗੀ, ਤਾਂ ਉਹ ਆਪਣੇ ਅਗਲੇ ਸਾਲ ਕੰਮ ਨਹੀਂ ਆਉਣਾ। ਤਾਂ ਪਹਿਲੇ ਤਾਂ ਬੀਜ ਨੂੰ ਆਪਾਂ ਸੁਕਾਉਣਾ ਹੈ ਜੀ ਉਸ ਲੈਵਲ ਤੱਕ ਕਿ ਉਹ ਸੁੱਕ ਜਾਏ ਜਾਂ ਮੋਇਸਚਰ ਜਿਹੜਾ ਉਹਦੇ ਅੰਦਰ ਪਾਣੀ ਹੈ ਉਹ ਉਸ ਲੈਵਲ ਦਾ ਆ ਜਾਏ ਕਿ ਉਹਨੂੰ ਕੀੜਾ ਜਾਂ ਬਿਮਾਰੀ ਜਿਹੜੀ ਫੰਗਸ ਹੈ, ਫੰਜਾਈ ਜਿਹੜੀ ਉੱਲੀ ਜਿਹੜੀ ਹੈ ਉਹ ਨਾ ਲੱਗੇ। ਉਹ ਤੋਂ ਬਾਅਦ ਉਹਨਾਂ ਨੂੰ ਪੱਕੇ ਕਿਸੇ ਡਰਮ ਜਾਂ ਪੱਕੇ ਬਿਨ 'ਚ ਰੱਖਣਾ ਆਪਾਂ ਪ੍ਰੋਪਰ, ਠੀਕ ਹੈ ਜੀ। ਤੇ ਉਹਦੇ 'ਚ ਆਪਾਂ ਵਿੱਚ ਕੋਈ ਟਰੀਟਮੈਂਟ ਜਾਂ ਵਿੱਚ ਅੱਜਕੱਲ੍ਹ ਜਿਵੇਂ ਆਪਾਂ ਕੰਢੀ ਏਰੀਏ ਦੇ ਕਰਦੇ ਹਾਂ, ਕੋਈ ਨਿੰਮ ਦੇ ਪੱਤੇ ਜਾਂ ਵਿੱਚ ਆਪਾਂ ਪਾ ਸਕਦੇ, ਜੇ ਕੀੜੇ ਮਕੌੜਿਆਂ ਨੂੰ ਜਿਹੜਾ ਹੈ ਕੋਈ ਜਿਹੜੀ ਉੱਲੀ ਹੈ ਉਹ ਉਹਦੇ 'ਚ ਨਾ ਲੱਗੇ, ਤਾਂ ਆਪਾਂ ਉਹਨੂੰ ਲੰਬੇ ਸਮੇਂ ਤੱਕ ਅਗਲੇ ਸਾਲ ਤੱਕ ਬਚਾ ਕੇ ਰੱਖ।
ਇੱਕ ਸਾਡੇ ਜ਼ਿਮੀਂਦਾਰਾਂ 'ਚ ਰੁਝਾਨ ਬਹੁਤ ਵੱਧ ਰਿਹਾ ਵੀ ਹਰ ਸਾਲ ਨਵਾਂ ਬੀਜ ਲੈ ਲਈਏ। ਇਹ ਜਿਹੜਾ ਕੋਈ ਵੀ ਅਦਾਰਾ, ਚਾਹੇ ਯੂਨੀਵਰਸਿਟੀ ਹੈ ਚਾਹੇ ਮਹਿਕਮਾ, ਸਾਰੇ ਪੰਜਾਬ ਲਈ ਬੀਜ ਤਿਆਰ ਨਹੀਂ ਕਰ ਸਕਦਾ। ਇਹਦੇ ਲਈ ਬਹੁਤ ਜ਼ਰੂਰੀ ਆ ਕਿ ਆਪਾਂ ਜੇ ਕੋਈ ਨਵੀਂ ਕਿਸਮ ਆਉਂਦੀ ਆ, ਥੋੜ੍ਹਾ ਬੀਜ ਲਈਏ, ਉਹਨੂੰ ਤਿਆਰ ਕਰਕੇ ਅਗਲੇ ਸਾਲ ਵਰਤੀਏ, ਆਪਣਾ ਬੀਜ ਜਿੰਨਾ ਵੱਧ ਤੋਂ ਵੱਧ ਰੱਖੀਏ।
ਡਾਕਟਰ ਪਠਾਨੀਆ ਜੀ, ਹੁਣ ਇਹਨਾਂ ਦਿਨਾਂ 'ਚ ਇੱਕ ਹੋਰ ਸਮੱਸਿਆ ਕਿਸਾਨ ਨੂੰ ਆ ਸਕਦੀ, ਉਹ ਹੈ ਕਿ ਕਣਕ ਤੇ ਤੇਲੇ ਦੀ। ਸੋ ਉਸ ਪੱਖੋਂ ਆਪਾਂ ਨੂੰ ਧਿਆਨ ਦੇਣ ਦੀ ਲੋੜ ਹੈ।
ਬਿਲਕੁਲ ਜੀ, ਹੁਣ ਫਸਲ ਸਾਡੀ ਪੂਰੀ ਦਾਣਿਆਂ ਤੇ ਪੈ ਗਈ, ਸਿੱਟੇ ਬਣੇ ਹੋਏ ਆ ਜੀ।
ਫਸਲ ਦੇਖਣ 'ਚ ਬਹੁਤ ਸੋਹਣੀ ਲੱਗ ਰਹੀ ਹੈ ਤੇ ਇਹੀ ਟਾਈਮ ਹੈ ਜੀ, ਮੌਸਮ ਵੀ ਇਹੋ ਜਿਹਾ ਚੱਲਿਆ ਹੋਇਆ। ਹੁਣ ਚੇਪਾ ਜਿਹੜਾ ਕਹਿੰਦੇ ਆਪਾਂ, ਐਫਿਡ ਕਹਿੰਦੇ ਇੰਗਲਿਸ਼ 'ਚ ਤੇ ਪੰਜਾਬੀ 'ਚ ਚੇਪਾ ਕਹਿੰਦੇ, ਉਹਦਾ ਹਮਲਾ ਹੋਣ ਦਾ ਸਮਾਂ ਚੱਲ ਰਿਹਾ ਜੀ। ਤਾਂ ਉਹਦਾ ਹਮਲਾ ਸਿੱਟੇ ਵਿੱਚ ਹੁੰਦਾ ਹੈ। ਉਹ ਸਿੱਟੇ ਦੇ ਦਾਣਿਆਂ ਨੂੰ ਦੁਧੀਆ ਸਟੇਜ 'ਚ ਇਸ ਟਾਈਮ ਦਾਣੇ ਆਪਣੇ ਬਣ ਗਏ ਹੈ, ਸੌਫਟ ਦਾਣੇ ਹੈ, ਉਹਨਾਂ ਦਾ ਉਹ ਰਸ ਚੂਸ ਕੇ ਉਹਨਾਂ 'ਤੇ ਫੀਡ ਕਰਦਾ, ਉਹਨਾਂ 'ਤੇ ਖਾਂਦਾ ਹੈ ਜੀ। ਤਾਂ ਆਪਾਂ ਨੂੰ ਦੇਖਣ 'ਚ ਨਹੀਂ ਆਉਂਦਾ, ਜਦੋਂ ਆਪਾਂ ਸਿੱਟਾ ਖੋਲਾਂਗੇ ਤਾਂ ਉਹਦੇ 'ਚ ਉਹ ਅੰਦਰ ਹਰੇ ਰੰਗ ਦੇ, ਗੂੜੇ ਹਰੇ ਰੰਗ ਦੇ, ਕਾਲੇ ਰੰਗ ਦੇ ਤੇਲੇ ਨੇ, ਉਹ ਆਪਣੀ ਸੂਈ ਵਰਗਾ ਉਹਨਾਂ ਦਾ ਮੂੰਹ ਹੁੰਦਾ, ਵਿੱਚ ਫਸਾ ਕੇ ਉਹ ਰਸ ਚੂਸਦੇ ਦੁਧੀਆ ਸਟੇਜ 'ਚ। ਉਹਦੇ ਕਰਕੇ ਕੀ ਹੁੰਦਾ ਕਿ ਦਾਣੇ ਉਹਨਾਂ ਨੇ ਰਸ ਚੂਸ ਲੈਣਾ ਜੀ, ਦਾਣੇ ਬਰੀਕ ਪੈ ਜਾਣੇ, ਬਰੀਕ ਪੈ ਜਾਣੇ ਦਾਣੇ ਦਾ ਜਿਹੜਾ ਆਪਣਾ ਝਾੜ ਹੈ ਉਹ ਤਾਂ ਮਤਲਬ ਘਟਣਾ ਹੀ ਹੈ ਜੀ, ਦਾਣਾ ਜਦੋਂ ਬਰੀਕ ਪੈ ਗਿਆ। ਤੇ ਦੂਜੀ ਗੱਲ, ਜਦੋਂ ਜਿਹੜੇ ਕੰਬਾਈਨ ਨਾਲ ਹਾਰਵੈਸਟ ਕਰਦੇ ਆ ਤਾਂ ਉਹ ਜਾਲੀ 'ਚ ਜਿਹੜਾ ਬਰੀਕ ਦਾਣਾ ਉਹ ਡਾਇਰੈਕਟ ਸਿੱਧਾ ਨਿਕਲ ਜਾਊਗਾ ਤੂੜੀ ਦੀ ਰਾਹੀਂ ਤੇ ਉਹ ਦਾਣਾ ਆਣਾ ਨਹੀਂ ਯੀਲਡ 'ਚ। ਤਾਂ ਇਹਦੇ ਨਾਲ ਬੜਾ ਨੁਕਸਾਨ ਇਹ ਕਰ ਸਕਦੇ ਨੇ ਜੇ ਅਸੀਂ ਆਪਣੇ ਸਮੇਂ ਸਿਰ ਇਹਨਾਂ ਦੀ ਰੋਕਥਾਮ ਨਾ ਕਰੀਏ। ਤਾਂ ਹੁਣ ਮੇਰਾ ਕਿਸਾਨ ਵੀਰਾਂ ਨੂੰ ਸੁਝਾਅ ਹੈ ਕਿ ਇਸ ਟਾਈਮ ਆਪਣੇ ਖੇਤਾਂ 'ਚ ਫਿਰੀਏ ਤੇ ਮਾੜਾ ਜਿਹਾ ਸਿੱਟੇ ਨੂੰ ਖੋਲ੍ਹ ਕੇ ਦੇਖੀਏ, ਉਹ ਸਿੱਟੇ ਦੇ ਵਿੱਚ ਹੁੰਦੇ ਆ ਤੇ ਸਰਵੇਖਣ ਕਰਕੇ ਆਪਾਂ ਕੋਈ 50-100 ਬੂਟਾ ਦੇਖਾਂਗੇ, ਜੇ 5 ਤੇਲੇ ਦੇ ਉੱਤੇ ਆਪਣੇ ਸਿੱਟੇ 'ਚ ਤੇਲਾ ਆ ਗਿਆ, ਚੇਪਾ ਜਿਹਨੂੰ ਕਹਿੰਦੇ ਆਪਾਂ, ਉਹ ਅਗਰ 5 ਤੇਲੇ ਪ੍ਰਤੀ ਸਿੱਟਾ ਦੇ ਔਸਤ ਦੇ ਆਧਾਰ 'ਤੇ ਉੱਤੇ ਹੈ ਤਾਂ ਸਾਨੂੰ ਉਹਦੀ ਕੰਟਰੋਲ ਕਰਨ ਦੀ ਲੋੜ ਹੈ। ਤੇ ਜੇ ਖੇਤੀਬਾੜੀ ਯੂਨੀਵਰਸਿਟੀ ਨੇ ਇਹਦੇ ਵਾਸਤੇ ਬਹੁਤ ਚੰਗੀਆਂ ਸਿਫਾਰਸ਼ਾਂ ਵੀ ਦਿੱਤੀਆਂ। ਜੇ ਆਪਾਂ ਕੋਈ ਜ਼ਹਿਰਾਂ ਦਾ ਇਸਤੇਮਾਲ ਨਹੀਂ ਕਰਨਾ ਹੈ ਤਾਂ ਆਪਾਂ ਘਰੇ ਨਿੰਮ ਦਾ ਘੋਲ ਬਣਾ ਸਕਦੇ ਜੀ। ਬਹੁਤ ਵਧੀਆ ਸਿਫਾਰਿਸ਼, ਪਿਛਲੇ 2 ਸਾਲ 'ਤੇ ਕੰਮ ਕਰ ਰਹੇ ਹਾਂ। ਤਾਂ 2 ਲੀਟਰ ਨਿੰਮ ਦਾ ਘੋਲ, ਘਰ ਦੇ ਬਣਿਆ ਨਿੰਮ ਦਾ ਘੋਲ ਆਪਾਂ ਸਪਰੇਅ ਕਰ ਸਕਦੇ ਹਫ਼ਤੇ ਹਫ਼ਤੇ ਦੇ ਅੰਤਰਾਲ 'ਤੇ, ਤੇ ਉਹ ਬਹੁਤ ਵਧੀਆ ਤੇਲੇ ਨੂੰ, ਚੇਪੇ ਨੂੰ ਇਹਨੂੰ ਕੰਟਰੋਲ ਕਰ ਦਿੰਦਾ ਹੈ। ਜੇ ਉਹਦੇ ਨਾਲ ਨਾ ਹੋਏ, ਕਿਤੇ ਕਿਸੇ ਕੋਲ ਨਿੰਮ ਦਾ ਘੋਲ ਨਹੀਂ ਬਣਾ ਸਕਦੇ, ਐਮਰਜੈਂਸੀ ਵਾਲਾ ਕੁਛ ਐਸਾ ਹੈ ਕਿ ਬਹੁਤ ਜ਼ਿਆਦਾ ਹਮਲਾ ਹੋ ਗਿਆ ਹੈ, ਤਾਂ ਐਕਟਾਰਾ ਨਾਂ ਦੀ ਦਵਾਈ ਆਉਂਦੀ 25 ਤਾਕਤ, ਉਹਦਾ 20 ਗ੍ਰਾਮ 100 ਲੀਟਰ ਪਾਣੀ 'ਚ ਘੋਲ ਕੇ 1 ਕਿੱਲੇ ਮਗਰੋਂ ਆਪਾਂ ਛਿੜਕਾਅ ਕਰਕੇ ਇਸ ਕੀੜੇ ਤੋਂ ਬਚਾ ਸਕਦੇ ਆਪਣੀ ਫਸਲ ਨੂੰ ਜੀ।
ਤੇ ਨਿੰਮ ਦਾ ਘੋਲ ਕਿਵੇਂ ਤਿਆਰ ਕਰਨਾ?
ਨਿੰਮ ਦਾ ਘੋਲ ਬਣਾਉਣ ਦੀ ਵਿਧੀ ਹੈ ਕਿ ਆਪਣੇ ਕੋਈ ਨਿੰਮ ਦੇ ਪੇੜ 'ਤੇ ਨਿੰਮ ਦੀਆਂ ਨਮੋਲੀਆਂ, ਪੱਤੇ, ਟਹਿਣੀਆਂ, ਹਾਂਜੀ, 4 ਕਿਲੋ ਨਿੰਮ ਦੀਆਂ ਪੱਤੀਆਂ 10 ਲੀਟਰ ਪਾਣੀ 'ਚ ਅੱਧਾ ਘੰਟਾ ਪੌਣਾ ਘੰਟਾ ਉਬਾਲਣੀਆਂ ਨੇ ਜੀ।
ਹਾਂਜੀ ਹਾਂਜੀ,
ਉਹ ਤੋਂ ਬਾਅਦ ਜਿਹੜਾ ਉਹਦਾ ਪਾਣੀ ਬਚਿਆ ਉਹ ਛਾਣ ਲੈਣਾ ਕੱਪੜੇ ਨਾਲ, ਫਿਰ ਉਹਦਾ 2 ਲੀਟਰ ਪਾਣੀ ਜਿਹੜਾ ਉਹ 100 ਲੀਟਰ 'ਚ ਘੋਲ ਕੇ ਉਹ ਆਪਾਂ ਸਪਰੇਅ ਕਰਨ ਲਈ ਵਰਤਣਾ ਹੈ ਜੀ।
ਕੀ ਬਾਤ। ਉਹਦੇ ਨਾਲ ਰੁਕ ਜਾਏਗਾ, ਹਮਲਾ ਰੁਕ ਜਾਏਗਾ।
ਹਾਂਜੀ, ਉਹਦੀਆਂ 2 ਸਪਰੇਆਂ ਕਰਾਂਗੇ ਹਫ਼ਤੇ ਹਫ਼ਤੇ ਦੇ ਅੰਤਰਾਲ 'ਤੇ ਤਾਂ ਉਹ ਬਿਲਕੁਲ ਜੀ ਘਟਾ ਦਿੰਦਾ। ਜੇ ਆਪਾਂ ਅਰਲੀ ਸਟੇਜ 'ਚ ਕਰ ਲਾਂਗੇ, ਜੇ ਆਪਣਾ ਕੰਮ ਬਹੁਤ ਵੱਧ ਗਿਆ, ਤੇਲਾ ਬਹੁਤ ਜ਼ਿਆਦਾ ਹੈ, ਫਿਰ ਇਹਨਾਂ ਨੇ ਕੰਮ ਨਹੀਂ ਕਰਨਾ। ਜਿਹੜੇ ਕੁਦਰਤੀ ਤੱਤ ਨੇ, ਜਿਹੜੇ ਨਿੰਮ ਵਰਗੀਆਂ ਫਸਲਾਂ ਨੇ, ਇਹ ਨਿੰਮ ਵਰਗੇ ਜਿਹੜੇ ਆਪਣੇ ਕੀਟਨਾਸ਼ਕ ਨੇ ਜਿਹੜੇ ਆਪਾਂ ਵਰਤਦੇ ਨੇ, ਇਹ ਅਰਲੀ ਸਟੇਜ ਜਦੋਂ ਹਮਲਾ ਥੋੜ੍ਹਾ ਹੈ ਉਦੋਂ ਆਪਾਂ ਇਹਦੇ ਨਾਲ ਖਰਚਾ ਘਟਾ ਕੇ ਆਪਣੇ ਸਪਰੇਅ ਕਰਕੇ ਰੋਕ ਸਕਦੇ ਹਾਂ। ਜੇ ਹਮਲਾ ਵੱਧ ਗਿਆ ਜੀ, ਤੇਲਾ ਬਹੁਤ ਜ਼ਿਆਦਾ ਵੱਧ ਗਿਆ, ਕਿਉਂਕਿ ਆਪਣੇ ਕਈ ਵਾਰੀ ਹੁੰਦਾ ਕਿਸਾਨ ਦੇਖਦੇ ਜੀ ਧੁੱਪਾਂ ਨੇ ਫਸਲ ਪੱਕਣ ਵਾਲੀ ਹੈ, ਹੁਣ ਕਾਹਨੂੰ ਜਾਣਾ ਖੇਤ 'ਚ, ਤੇ ਦੇਖਦੇ ਨਹੀਂ, ਤੇ ਹਮਲਾ ਜਦੋਂ ਜਾਂਦੇ ਆ ਤਾਂ ਉਦੋਂ ਕਾਲੇ ਹੋ ਜਾਂਦੇ ਸਿੱਟੇ, ਬਹੁਤ ਜ਼ਿਆਦਾ ਹੋ ਗਿਆ, ਉਸ ਵੇਲੇ ਇਹਨੇ ਕੰਮ ਨਹੀਂ ਕਰਨਾ। ਉਸ ਵੇਲੇ ਸਾਨੂੰ ਕੀਟਨਾਸ਼ਕ ਜਿਹੜੇ ਕੈਮੀਕਲ ਕੀਟਨਾਸ਼ਕ ਨੇ ਉਹਦੇ ਵੱਲ ਜਾਣਾ ਹੀ ਪੈਣਾ ਜੀ।
ਮੇਰਾ ਨਾਮ ਹੈ ਜੀ ਅਨੰਤ ਰਾਮ, ਪਿੰਡ ਝਾਂਡੀਆਂ ਕਲਾਂ, ਜ਼ਿਲ੍ਹਾ ਰੋਪੜ, ਤਹਿਸੀਲ ਅਨੰਦਪੁਰ ਸਾਹਿਬ।
ਅੱਛਾ, ਰੋਪੜ ਤੋਂ ਆਏ ਤੁਸੀਂ,
ਹਾਂਜੀ, ਆ ਲਾਗੇ ਪੈਂਦਾ ਜੀ ਸਾਡਾ ਬਿਲਕੁਲ ਉੱਥੇ ਤੋਂ ਬਾਹਰ।
ਕਿੰਨੀ ਕੁ ਪੈਲੀ ਆਪਣੀ
ਮੇਰੀ ਤਕਰੀਬਨ 7 ਕਿੱਲੇ ਦੀ ਪੈਲੀ ਹੈ ਜੀ।
ਤੇ ਕੀ ਕੀ ਲਾਇਆ ਜੀ ਤੁਸੀਂ?
ਮੈਂ ਸਰ ਕਰਦਾ ਜੀ ਇਸ ਵੇਲੇ ਕਣਕ ਔਰ ਛੋਲੇ, ਅਤੇ ਛੋਲੇ ਤਾਂ ਮੈਂ ਹਰ ਸਾਲੇ ਲਾਉਂਦਾ ਜੀ। ਇਸ ਵੇਲੇ ਕਣਕ ਦੀ ਫਸਲ ਜਿਹੜੀ ਆ ਜੀ ਉਹ ਲਗਭਗ 75% ਜਿਹੜੀ ਹੈ ਨਾ ਉਹ ਤਿਆਰ ਹੋ ਚੁੱਕੀ ਹੈ, ਵੀ ਸਾਡੇ ਲੋਕ ਜਿਹੜੇ ਸੀ ਜੀ ਪਹਿਲਾਂ ਬਿਲਕੁਲ ਵੀ ਸਾਨੂੰ ਕੁਝ ਵੀ ਪਤਾ ਨਹੀਂ ਸੀ ਜੀ। ਜਦ ਤੋਂ ਵੀ ਅਸੀਂ ਯੂਨੀਵਰਸਿਟੀ ਨਾਲ ਜੁੜੇ ਆ, ਇਹ ਵਾਰ-ਵਾਰ ਸਾਡੇ ਪਿੰਡਾਂ ਵਿੱਚ ਜਾ ਕੇ ਸਾਨੂੰ ਜਗਾਉਂਦੇ ਆ, ਸਾਨੂੰ ਇੰਨੀ ਜਾਗ੍ਰਿਤੀ ਆ ਗਈ।
ਅੱਛਾ, ਇੱਕ ਗੱਲ ਦੱਸੋ ਅਨੰਤ ਕੁਮਾਰ ਜੀ, ਦੇਖੋ ਯੂਨੀਵਰਸਿਟੀ ਨਾਲ ਤੁਸੀਂ ਜੁੜੇ ਹੋ, ਬੜੀ ਚੰਗੀ ਗੱਲ ਹੈ, ਸ਼ਾਬਾਸ਼ ਹੈ ਤੁਹਾਨੂੰ। ਮੈਂ ਸਮਝਦਾ ਸਾਡੇ ਕਿਸਾਨਾਂ ਨੂੰ ਵੀ ਜ਼ਰੂਰ ਜੁੜਨਾ ਚਾਹੀਦਾ ਹੈ। ਤੇ ਤੁਸੀਂ ਆਪਣੇ ਪਿੰਡਾਂ 'ਚ ਬਾਕੀ ਕਿਸਾਨਾਂ ਨੂੰ ਵੀ ਦੱਸਦੇ ਰਹਿੰਦੇ ਹੋ ਵੀ ਤੁਸੀਂ ਇੱਕ ਬੁਲਾਰੇ ਹੋ ਯੂਨੀਵਰਸਿਟੀ ਦੇ,
ਬਿਲਕੁਲ ਹਾਂ ਸਰ, ਜਿਸ ਵੇਲੇ ਸਾਡੇ ਪਿੰਡ ਵਿੱਚ ਜਾ ਕੇ ਕੈਂਪ ਲਾਉਂਦੇ ਆ, ਉਸ ਵੇਲੇ ਲਗਭਗ ਸਾਰੇ ਲੋਕ ਜਿਹੜੇ ਇਕੱਠੇ ਹੋ ਕੇ ਇਹਨਾਂ ਦੀ ਗੱਲ ਸੁਣਦੇ ਆ ਔਰ ਉਹਦੇ ਉੱਪਰ ਅਮਲ ਕਰਦੇ ਆ।
ਔਰ ਤੁਸੀਂ ਗੱਲ ਦੱਸਦੇ ਵੀ ਹੋ। ਅੱਛਾ, ਹੁਣ ਤੁਸੀਂ ਗੱਲ ਕੀਤੀ ਹੈ ਛੋਲਿਆਂ ਦੀ, ਤੇ ਇਹ ਕਿੰਨੇ ਕੁ ਰਕਬੇ 'ਚ ਲਾਇਆ ਤੁਸੀਂ ਛੋਲੇ?
ਹਾਂਜੀ, ਮੈਂ ਸਰ 1 ਕਿੱਲਾ ਛੋਲਿਆਂ ਦਾ ਲਾਇਆ ਜੀ ਹਰ ਸਾਲ।
ਤੇ ਪੈਸੇ ਪੂਸੇ ਲੱਭਦੇ ਮਾੜੇ ਮੋਟੇ ਕਿ ਸੇਵਾ ਹੀ ਹੈ?
ਨਾ ਨਾ, ਪੂਰੇ ਪੈਸੇ ਲੱਭਦੇ ਆ ਜੀ। ਪਿਛਲੇ ਸਾਲ ਥੋੜ੍ਹਾ ਨੁਕਸਾਨ ਹੋ ਗਿਆ ਸੀ ਜੀ, ਗੜੇ ਪੈ ਗਏ ਸੀ ਵਾਢੀ ਪਰ, ਲੇਕਿਨ ਇਸ ਵੇਲੇ ਹਾਲ ਦੀ ਘੜੀ ਛੋਲਿਆਂ ਦੀ ਫਸਲ ਜਿਹੜੀ ਉਹ ਜੀ ਉਹ ਮੇਰੀ ਬਹੁਤ ਵਧੀਆ। ਮੈਨੂੰ ਕਿਸੇ ਪਾਸੇ ਲੈ ਕੇ ਜਾਣਾ ਨਹੀਂ ਪੈਂਦਾ, ਪਿੰਡ ਵਿੱਚ ਹੀ ਮਤਲਬ ਜਿਹੜਾ ਹੈ ਪਰਚੂਨ ਵਿੱਚ ਲੋਕ ਜਿਹੜੇ ਘਰਾਂ ਵਿੱਚ ਵਰਤਣ ਵਾਲੇ ਆ ਉਹ ਲੈ ਲੈਂਦੇ ਜੀ।
ਅੱਛਾ, ਕੀ ਭਾਅ ਵੇਚਦੇ ਹੋ ਫਿਰ ਪਰਚੂਨ 'ਚ?
ਤਕਰੀਬਨ 65-70 ਰੁਪਏ ਜੀ।
ਅੱਛਾ, ਹੁਣ ਅਨੰਤ ਕੁਮਾਰ ਜੀ ਇੱਕ ਗੱਲ ਹੋਰ ਦੱਸੋ ਕਿ ਇਹ ਤਾਂ ਹੋ ਗਈ ਹਾੜੀ, ਹੁਣ ਅੱਗੋਂ ਆ ਗਈ ਸਾਉਣੀ, ਉਹ 'ਚ ਕੀ ਲਾਉਂਦੇ ਹੋ ਫਿਰ?
ਹਾਂਜੀ ਹਾਂਜੀ। ਸਾਉਣੀ 'ਚ ਮੈਂ ਲਾਉਂਦਾ ਜੀ ਝੋਨਾ, ਮੱਕੀ ਔਰ ਮੈਂ 1 ਕਿੱਲਾ ਲਾਉਂਦਾ ਜੀ ਸੋਇਆਬੀਨ ਦਾ। ਸੋਇਆਬੀਨ ਦਾ ਬੀਜ ਜਿਹੜਾ ਹੈ ਜੀ ਉਹ ਹਰ ਵੇਲੇ ਮੈਨੂੰ ਨਾ ਮਤਲਬ KVK Ropar ਤੋਂ ਮਿਲ ਜਾਂਦਾ ਜੀ, ਔਰ ਬਹੁਤ ਵਧੀਆ ਫਸਲ ਹੈ, ਇਹਨੂੰ ਕਿਸੇ ਕਿਸਮ ਦੀ ਕੋਈ ਮਾਰ ਨਹੀਂ ਹੈ।
ਤੇ ਸੋਇਆਬੀਨ ਕਿੱਥੇ ਵਿਕਦੀ ਫਿਰ?
ਮੈਨੂੰ ਲੈ ਕੇ ਕੁਰਾਲੀ ਜਾਂ ਚੰਡੀਗੜ੍ਹ ਵੇਚਣੀ ਪੈਂਦੀ ਹੈ।
ਇਹ ਹੈ ਕਿ ਚੰਡੀਗੜ੍ਹ, ਕੁਰਾਲੀ ਤੁਹਾਨੂੰ ਵਧੀਆ ਮਾਰਕੀਟ ਮਿਲ ਜਾਂਦੀ ਹੈ।
ਹਾਂ ਹਾਂ, ਲਾਗੇ ਹੈ ਜੀ, ਲਾਗੇ ਹੈ ਜੀ।
ਉਹ ਕਿੰਨਾ ਕੁ ਝਾੜ ਮਿਲ ਜਾਂਦਾ ਉਹਦਾ ਕਿੱਲੇ ਦਾ?
ਤਕਰੀਬਨ ਉਹਦਾ ਜੀ ਝਾੜ 7-8 ਕੁਇੰਟਲ ਹੈ ਜੀ ਪਰ ਏਕੜ ਦਾ ਜੀ।
ਤੇ ਉਹ ਵੀ 700-800 ਰੁਪਏ ਕੁਇੰਟਲ ਹੋ ਜਾਂਦੀ।
ਹਾਂਜੀ, ਨਹੀਂ ਜੀ, ਉਹ ਤਕਰੀਬਨ 5600 5700 ਰੁਪਇਆ ਕੁਇੰਟਲ, ਹਾਂ, ਇਸ ਭਾਅ ਵਿਕ ਜਾਂਦੀ ਹੈ।
ਅੱਛਾ, ਠੀਕ ਹੈ, ਠੀਕ। 56 ਰੁਪਏ ਕਿੱਲੋ,
ਹਾਂਜੀ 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 ਹਾਂਜੀ। ਅਤੇ ਠੀਕ ਹੈ ਜੀ, ਠੀਕ ਆ।
ਉਹ ਵੀ ਚੰਗੇ ਪੈਸੇ ਲੱਭ ਜਾਂਦੇ ਫਿਰ।
ਮੈਂ ਮਤਲਬ ਆਪਣੀ ਜਿੰਨੀ ਖੇਤੀ ਮੈਂ ਕਰ ਰਿਹਾ ਉਹਦੇ 'ਚ ਮੈਂ ਮਤਲਬ ਸਕਸੈਸ ਹਾਂ ਜੀ,
ਔਰ ਜ਼ਮੀਨ ਦਾ ਵੀ ਮੇਰੇ ਦਾ ਉਹਦੇ ਨਾਲ ਉਪਜਾਊ ਸ਼ਕਤੀ ਵੱਧਦੀ ਜਦੋਂ ਤੁਸੀਂ ਸੋਇਆਬੀਨ ਜਾਂ ਛੋਲਿਆਂ ਦੀ ਖੇਤੀ ਕਰਦੇ ਹੋ।
ਕਿਉਂਕਿ ਇਹਦੀ ਜਿਹੜੀ ਜੜ੍ਹ ਹੈ ਨਾ ਜੀ ਉਹ ਸਿੱਧੀ ਜਾਂਦੀ ਥੱਲੇ ਨੂੰ, ਇਹ ਧਰਤੀ ਦੀ ਥੱਲੇ ਦੀ ਤਾਕਤ ਲੈਂਦੀ ਹੈ। ਇਸ ਕਰਕੇ ਨਾ ਮਤਲਬ ਜੋ ਇਹਦਾ ਪੱਤ ਪਰਾਲ ਜਿਹੜਾ ਉਹ ਖੇਤ ਵਿੱਚ ਝੜਦਾ ਔਰ ਉਹ ਖਾਦ ਦੇ ਰੂਪ ਵਿੱਚ ਜਿਹੜਾ ਜੀ ਮੋਹਰਲੀ ਫਸਲ ਨੂੰ ਕੰਮ ਕਰਦਾ ਜੀ।
ਅੱਛਾ, ਹੁਣ ਕਈ ਵਾਰੀ ਆਪਾਂ ਇਹ ਸੋਚਦੇ ਹਾਂ ਕਿ ਸਾਡੇ ਜਿਹੜੇ ਕਿਸਾਨ ਨੇ ਉਹ ਓਵਰਆਲ ਜੇ ਆਪਾਂ ਝਾਤ ਮਾਰੀ ਆਲੇ ਦੁਆਲੇ, ਯੰਗ ਮੁੰਡੇ ਜਿਹੜੇ ਨੇ ਉਹ ਬਾਹਰਲੇ ਮੁਲਕਾਂ 'ਚ ਭੱਜਣ ਡੇ ਹੈ ਅਤੇ ਖੇਤੀ ਕਰਕੇ ਬਹੁਤ ਘੱਟ ਲੋਕ ਤਿਆਰ ਨੇ।
ਹਾਂਜੀ,
ਆਪਣੇ ਪੁਰਾਣੇ ਬੰਦੇ ਤੇ ਕਰੀ ਜਾਂਦੇ ਹੈ, ਲੇਕਿਨ ਨਵੇਂ ਮੁੰਡੇ ਜਿਹੜੇ ਨੇ ਉਹ ਵਾਈਟ ਕਾਲਰ ਜੋਬ ਜਿਹਨੂੰ ਆਪਾਂ ਕਹਿੰਦੇ ਆ, ਉਹ ਕਰਕੇ ਖੁਸ਼ ਨੇ। ਸਾਡੇ ਨੌਜਵਾਨਾਂ ਵਾਸਤੇ ਸੁਨੇਹਾ ਦਿਓ ਵੀ ਇਹਦੇ ਵਿੱਚ ਬੜਾ ਕੁਛ ਹੈ। ਦੇਖੋ ਤੁਸੀਂ ਪਿੰਡ ਦੇ ਵਿੱਚ ਹੀ ਮੰਡੀ ਖੋਲ੍ਹੀ ਏ, ਸੋਇਆਬੀਨ ਵੀ ਤੁਸੀਂ ਛੋਲੇ ਵੀ ਵੇਚਣ ਡੇ ਹੋ ਤੇ ਚੰਗੇ ਪੈਸੇ ਬਗੈਰ ਖਰਚੇ ਬੜੇ ਘੱਟਦੇ ਇਹਦੇ 'ਚ। ਜੇ ਅਸੀਂ ਝੋਨੇ ਕਣਕ ਦੀ ਗੱਲ ਕਰੀਏ ਤਾਂ ਉਹਦੇ ਨਾਲ ਖਰਚੇ ਵੀ ਘੱਟ ਨੇ ਇੱਥੇ, ਹੈ ਨਾ, ਅਤੇ ਫਾਇਦਾ ਬਥੇਰਾ।
ਬਹੁਤ ਬਹੁਤ ਖਰਚਾ, ਬਹੁਤ ਬਹੁਤ ਖਰਚਾ ਘੱਟ ਹੈ ਜੀ, ਬਹੁਤ ਖਰਚਾ ਘੱਟ ਹੈ।
ਔਰ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ।
ਬਿਲਕੁਲ। ਨੌਜਵਾਨਾਂ ਨੂੰ ਮੈਂ ਤਾਂ ਸਾਰਿਆਂ ਨੂੰ ਨਗਰ ਵਿੱਚ ਵੀ ਪਿੰਡ 'ਚ ਵੀ ਮੈਂ ਇਹ ਅਪੀਲ ਕਰਦਾ ਹੁੰਦਾ ਵੀ ਯਾਰ ਜਿੰਨਾ ਜਿੰਨਾ ਵੀ ਓਨਾ ਓਨਾ ਕਰੋ, ਤਾਂ ਕਿ ਅਸੀਂ ਜੋ ਜਿੰਨੇ ਦਾਣੇ ਅਸੀਂ ਘਰੇ ਵਰਤਣੇ ਆ, ਚਾਹੇ ਦਾਲ ਦੇ ਰੂਪ ਵਿੱਚ ਹੈ ਚਾਹੇ ਦਾਣੇ ਦੇ ਰੂਪ ਵਿੱਚ, ਉਹ ਅਸੀਂ ਸ਼ੁੱਧ ਔਰ ਵਧੀਆ ਪੈਦਾ ਕਰ ਲਈਏ। ਇਹਦੇ ਵਿੱਚ ਸਾਡਾ ਸਭ ਦਾ ਭਲਾ, ਸਾਡੀ ਆਉਣ ਵਾਲੀ ਜਨਰੇਸ਼ਨ ਦਾ ਵੀ ਭਲਾ ਹੋਊਗਾ।
ਮੇਰਾ ਨਾਮ ਮਨਦੀਪ ਹੈ ਜੀ ਅਤੇ ਮੈਂ ਇੱਥੇ ਪਿੰਡ ਕਲਾਰ ਤੋਂ ਹਾਂ ਜੀ।
ਤੇ ਇਹ ਕਲਾਰ ਪਿੰਡ ਲਾਗੇ ਹੀ ਇੱਥੋਂ?
ਇਸ ਤੋਂ ਨਾਲ ਵਾਲਾ ਪਿੰਡ ਹੈ ਜੀ।
ਅੱਛਾ।
ਸਾਡੀ ਜ਼ਮੀਨ ਯੂਨੀਵਰਸਿਟੀ ਦੇ ਐਨ ਬਿਲਕੁਲ ਨਾਲ ਟੱਚ ਕਰਦੀ ਹੈ ਜੀ, ਅਤੇ ਅਸੀਂ ਇਹਨਾਂ ਦੀਆਂ ਹਦਾਇਤਾਂ ਮੁਤਾਬਕ ਹੀ ਖੇਤੀ ਕਰਦੇ ਹਾਂ ਜੀ।
ਤੁਸੀਂ ਤੇ ਬਿਲਕੁਲ ਨਾਲ ਹੀ ਹੈ, ਬਿਲਕੁਲ ਯੂਨੀਵਰਸਿਟੀ ਤੋਂ ਜਦੋਂ ਮਰਜ਼ੀ। ਤੇ ਆਪ ਹੀ ਕਰਦੇ ਹੋ, ਪਿੰਡ 'ਚ ਹੀ ਕਰਾਉਂਦੇ ਹੋ ਕਿ ਆਪ ਹੀ ਕਰਦੇ ਹੋ?
ਨਹੀਂ, ਜਿਹੜੇ ਸਾਡੇ ਪਿੰਡ ਦੇ ਹੋਰ ਵੀ ਹੈ ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ, ਉਹ ਸਾਨੂੰ ਕਾਲ ਕਰਕੇ ਪੁੱਛਦੇ ਨੇ। ਜੇ ਉਹਨਾਂ ਦਾ ਯੂਨੀਵਰਸਿਟੀ ਨਾਲ ਸੰਪਰਕ ਨਹੀਂ ਹੁੰਦਾ ਤਾਂ ਅਸੀਂ ਉਹਨਾਂ ਨੂੰ ਵੀ ਸਲਾਹ ਦਿੰਦੇ ਹਾਂ।
ਤੇ ਕਿਹੜੀ ਖੇਤੀ ਕਰਦੇ ਹੋ ਸਰਪੰਚ ਸਾਹਿਬ ਤੁਸੀਂ?
ਅਸੀਂ ਜ਼ਿਆਦਾ ਕਣਕ, ਝੋਨਾ, ਮੱਕੀ, ਜ਼ਿਆਦਾ ਤੌਰ 'ਤੇ ਪਪੂਲਰ ਦੀ ਖੇਤੀ ਕਰਦੇ ਹਾਂ।
ਅੱਛਾ, ਪਾਪੂਲਰ ਦੀ ਖੇਤੀ ਵੀ ਕਾਫੀ ਮੈਂ ਦੇਖਿਆ, ਪਾਪੂਲਰ ਕਾਫੀ ਇੱਥੇ, ਜਿਹਨੂੰ ਐਗਰੋ ਫੋਰੈਸਟਰੀ ਆਪਾਂ ਕਹਿ ਦਿੰਦੇ ਆ। ਤੇ ਪਾਪੂਲਰ ਦੀ ਕੀ ਸਿਚੁਏਸ਼ਨ ਹੈ, ਕਿੰਨੇ ਚਿਰ ਬਾਅਦ ਬੂਟਾ ਬੂਟਾ ਮਿਲ ਜਾਂਦਾ, ਮਤਲਬ ਕਿ ਜਦੋਂ ਕਿੰਨੇ ਬੂਟੇ ਖੇਤ 'ਚ ਲਾਉਂਦੇ ਤੁਸੀਂ?
ਸਰ, ਸਾਡੇ ਇੱਕ ਕਿੱਲੇ 'ਚ 250 ਤੋਂ ਲੈ ਕੇ 300 ਤੱਕ ਲੱਗਦੇ ਨੇ ਅਤੇ ਇਹ 4 ਤੋਂ 5 ਸਾਲ ਦੇ ਵਿੱਚ ਵਿੱਚ ਤਿਆਰ ਹੋ ਜਾਂਦਾ।
ਅੱਛਾ।
ਅੱਜ ਦੇ ਟਾਈਮ 'ਚ ਇੰਨਾ ਇਹਦਾ ਮਾਰਕੀਟਿੰਗ 'ਚ ਰੇਟ ਹੈਗਾ ਅਤੇ ਸਾਨੂੰ ਇਹ 5 ਸਾਲ ਦੀ ਫਸਲ 6 ਲੱਖ ਰੁਪਇਆ ਕਿੱਲਾ ਛੱਡ ਜਾਂਦੀ ਹੈ।
ਤੇ ਉਹਦੇ 'ਚ ਤੁਸੀਂ ਕਣਕ ਨਾਲ ਬੀਜਦੇ ਹੋ?
ਅਸੀਂ ਸਰਦੀਆਂ 'ਚ ਕਣਕ ਬੀਜਦੇ ਹਾਂ ਜੀ, ਪਹਿਲੇ ਸੀਜ਼ਨ 'ਚ ਮੱਕੀ ਬੀਜੀ ਜਾਂਦੀ ਹੈ, ਉਸ ਤੋਂ ਬਾਅਦ ਫਿਰ ਸਾਉਣੀ 'ਚ ਕੁਛ ਨਹੀਂ ਹੁੰਦਾ, ਉਹਨੂੰ ਬਸ ਸੇਵਾ ਕਰੀ ਜਾਂਦੀ ਹੈ ਜੀ ਖਾਦਾਂ ਪਾਣੀ ਪਾ ਕੇ।
ਠੀਕ ਹੈ। ਪਹਿਲੇ ਸਾਲ ਕਣਕ ਵੀ ਲੈ ਲਈ ਤੇ ਮੱਕੀ ਵੀ ਲੈ ਲਈ।
ਕਣਕ ਤਾਂ ਹਰ ਸਾਲ ਬੀਜੀ ਜਾਂਦੀ ਹੈ ਜੀ, ਇਹਦਾ ਝਾੜ ਹਰ ਸਾਲ ਕੁਆਂਟਲ 2 ਕੁਆਂਟਲ ਘਟਦਾ ਜਾਂਦਾ, ਪੰਜਵੇਂ ਸਾਲ 'ਚ ਜਾ ਕੇ 12-13 ਕੁਆਂਟਲ ਤੱਕ ਆ ਜਾਂਦਾ।
ਕਣਕ ਹਰ ਸਾਲ। ਸਾਡੇ ਇਸ ਪ੍ਰੋਗਰਾਮ ਦੇ ਜ਼ਰੀਏ ਸਾਡੇ ਕਈ ਕਿਸਾਨ ਜਿਹੜੇ ਨੇ ਪਾਪੂਲਰ ਦੀ ਕਾਸ਼ਤ ਕਰਨ ਡੇ ਹੈ ਤੇ ਉਹ ਸਮੱਸਿਆਵਾਂ ਉਹਨਾਂ ਨੂੰ ਆਉਂਦੀਆਂ ਹੋਣਗੀਆਂ। ਤੁਸੀਂ ਖੁਦ ਐਗਰੋ ਫੋਰੈਸਟਰੀ ਪਾਪੂਲਰ ਤੁਸੀਂ ਲਾਇਆ, ਕੋਈ ਸਮੱਸਿਆਵਾਂ ਖਾਸ ਆਉਂਦੀਆਂ ਇਹਦੇ 'ਚ ਤੁਹਾਨੂੰ? ਕੋਈ ਕੀੜੇ ਮਕੌੜੇ ਦੀ ਬਿਮਾਰੀ ਜਾਂ ਹੋਰ ਕੋਈ ਸਮੱਸਿਆ ਆਉਂਦੀ ਹੋਵੇ ਤੇ ਜ਼ਿਕਰ ਕਰੋ ਤਾਂ ਕਿ ਆਪਾਂ ਉਹਦਾ ਜਵਾਬ ਜਿਹੜਾ ਮਾਹਿਰ ਕੋਲ ਲੈ ਕੇ ਤੇ ਆਪਣੇ ਕਿਸਾਨਾਂ ਨੂੰ ਜਾਣਕਾਰੀ ਦੇ ਸਕੀਏ।
ਸਰ, ਇਹਦੀਆਂ ਕੀਟਨਾਸ਼ਕ ਜ਼ਿਆਦਾ ਲੋੜ ਨਹੀਂ ਪੈਂਦੀ। ਇੱਕ ਸਾਲ ਜ਼ਿਆਦਾ ਨੁਕਸਾਨ ਹੋਇਆ ਸੀ, ਸਾਰੇ ਪੱਤੇ ਸੁੰਡੀ ਨੇ ਖਾ ਲਏ ਸੀ, ਉਹ ਕਾਫੀ ਟਾਈਮ ਹੋ ਗਿਆ। ਹੁਣ ਇਹ ਪਿਛਲੇ 5-7 ਸਾਲ ਤੋਂ ਪਪੂਲਰ ਨੂੰ ਕੋਈ ਨੁਕਸਾਨ ਨਹੀਂ ਹੋ ਰਿਹਾ ਜੀ। ਇਹ ਸਾਡਾ ਆਮਦਨ ਦਾ ਬਹੁਤ ਵਧੀਆ ਜ਼ਰੀਆ, ਖੇਤੀ ਨਾਲੋਂ ਵੀ ਲਾਹੇਵੰਦ ਹੈ ਔਰ ਸਾਡਾ ਪਾਣੀ ਵੀ ਬਚਦਾ ਜੀ ਝੋਨਾ ਛੱਡ ਕੇ।
ਡਾਕਟਰ ਸਾਹਿਬ, ਤੁਸੀਂ ਕੀਟ ਵਿਗਿਆਨੀ ਹੋ ਤੇ ਜਿਸ ਤਰ੍ਹਾਂ ਇਹਨਾਂ ਨੇ ਗੱਲ ਕੀਤੀ ਸੀ ਸੁੰਡੀ ਦੀ, ਔਰ ਕਈ ਵਾਰੀ ਕਿਸਾਨ ਸਾਨੂੰ ਮਿਲਦੇ ਨੇ ਔਰ ਜ਼ਿਕਰ ਕਰਦੇ ਨੇ ਕਿ ਬੋਰਰ ਜਾਂ ਹੋਰ ਕਈ ਇੰਜ ਦੇ ਕੀੜੇ ਵਗੈਰਾ ਕਈ ਵਾਰੀ ਸ਼ੁਰੂਆਤੀ ਦੌਰ 'ਚ ਆ ਜਾਂਦੇ ਨੇ, ਤੇ ਮੈਂ ਸਮਝਦਾ ਕਿ ਸਾਡੇ ਕਿਸਾਨ ਜਿਹੜੇ ਪਾਪੂਲਰ ਦੀ ਕਾਸ਼ਤ ਕਰਨਾ ਚਾਹੁੰਦੇ ਨੇ ਜਾਂ ਕਰ ਰਹੇ ਨੇ, ਉਹਨਾਂ ਵਾਸਤੇ ਕੋਈ ਖਾਸ ਨੁਕਤੇ ਇਸ ਵਕਤ ਦੱਸਣ ਦੀ ਜ਼ਰੂਰਤ ਹੈਗੀ ਹੈ?
ਸਰ, ਐਂ ਤਾਂ ਪਪੂਲਰ 'ਚ ਕੋਈ ਕੀੜੇ ਮਕੌੜੇ ਦੀ ਜ਼ਿਆਦਾ ਦਿੱਕਤ ਇਸ ਏਰੀਏ 'ਚ, ਕੰਢੀ ਏਰੀਏ 'ਚ ਆਪਣੇ 'ਚ ਹੈ ਨਹੀਂ ਜੀ।
ਨਹੀਂ ਨਹੀਂ।
ਬਰਸਾਤਾਂ 'ਚ ਕਈ ਵਾਰੀ ਜਿਹੜੇ ਵੱਡੇ ਪੇੜ ਨੇ ਉਹਨਾਂ 'ਚ ਕੋਈ ਕੀੜੇ ਸੁੰਡੀ ਜਿਹੜੀ ਹੈ ਪੈ ਜਾਂਦੀ, ਅਤੇ ਜਿਵੇਂ ਆਪਾਂ
ਸੋ ਮੈਂ ਸਮਝਦਾ ਜੇ ਇਸ ਪਾਸੇ ਕਿਸਾਨ ਤੁਰੇ ਤੇ ਫਾਇਦਾ ਹੋ ਸਕਦਾ।
ਬਿਲਕੁਲ ਜੀ, ਨਵੇਂ ਬੂਟੇ ਜਦੋਂ ਆਪਾਂ ਪਨੀਰੀ ਲੈ ਕੇ ਆਉਂਦੇ ਹਾਂ ਅਤੇ ਬਿਮਾਰੀਆਂ ਬਮੂਰੀਆਂ ਤੋਂ ਬਚਾਉਣ ਲਈ ਜਾਂ ਥੱਲੇ ਜ਼ਮੀਨ 'ਚ ਸਿਉਂਕ ਦਾ ਕਈ ਵਾਰੀ ਹਮਲਾ ਹੁੰਦਾ, ਤਾਂ ਉਹਦੇ ਬਚਾਉਣ ਲਈ ਉਹਨੂੰ ਜੜ੍ਹਾਂ 'ਚ ਆਪਾਂ ਕੀਟਨਾਸ਼ਕ ਦਵਾਈ ਥੋੜ੍ਹੀ ਜਿਹੀ ਡਿਪ ਕਰਕੇ ਉਹਦੇ 'ਚ ਲਗਾ ਕੇ, ਡਿਪ ਕਰਕੇ ਲਗਾ ਕੇ ਫਿਰ ਆਪਣੇ ਲਾ ਦਈਏ ਤਾਂ ਬੂਟਾ ਐਸਟੈਬਲਿਸ਼ ਹੋਣ 'ਚ ਉਹ ਹੈਲਪ ਕਰ ਦਿੰਦੇ। ਉਹ ਤੋਂ ਬਾਅਦ ਤਾਂ ਫਿਰ ਕੋਈ ਦਿੱਕਤ ਨਹੀਂ ਕੰਢੀ ਖੇਤਰ 'ਚ ਪਪੂਲਰ ਦੀ ਖੇਤੀ 'ਚ ਹੈ ਨਹੀਂ ਜੀ ਕੀੜਿਆਂ ਮਕੌੜਿਆਂ ਦੀ।
ਬਿਲਕੁਲ ਜੀ। ਔਰ ਡਾਕਟਰ ਮਨਮੋਹਨ ਜੀ, ਜਦੋਂ ਅਸੀਂ ਕਿਉਂਕਿ ਇਸ ਇਲਾਕੇ 'ਚ ਕਾਫੀ ਮੁੱਖ ਫਸਲ ਮੈਂ ਦੇਖਿਆ ਕਾਫੀ ਆਲੇ ਦੁਆਲੇ ਪਾਪੂਲਰ ਲੱਗਾ ਹੈ, ਇਹ ਆਪਾਂ ਕੁਛ ਨਰਸਰੀ ਵੀ ਐਸਟੈਬਲਿਸ਼ ਕੀਤੀ ਹੈ ਜਾਂ ਕੁਛ ਇਹਦੇ 'ਤੇ ਖੋਜ ਵਗੈਰਾ ਚੱਲ ਰਹੀ, ਕੁਛ ਨਵੀਂ ਕਿਸਮਾਂ ਵਗੈਰਾ?
ਇਹ ਪਾਪੂਲਰ ਇਸ ਇਲਾਕੇ ਦੀ ਬੜੀ ਮੇਨ ਫਸਲ ਹੈ, ਕੰਢੀ ਇਲਾਕੇ ਦੀ। ਸਾਡਾ ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਰੋਪੜ ਹੈਗਾ, ਉੱਥੋਂ ਕਾਫੀ ਵੱਡੇ ਮਾਤਰਾ 'ਚ ਪਿਛਲੇ ਸਾਲ ਵੀ ਇਸ ਸਾਲ ਵੀ ਜਿਹੜੀ ਪਨੀਰੀ ਯੂਨੀਵਰਸਿਟੀ ਵੱਲੋਂ ਸੇਲ ਕੀਤੀ ਗਈ। ਇਸ ਖੋਜ ਕੇਂਦਰ ਦੇ ਉੱਤੇ ਵੀ ਅਸੀਂ ਪਨੀਰੀ ਤਿਆਰ ਕਰ ਲਈ। ਅਗਲੇ ਸਾਲ ਤੋਂ ਇਸ ਖੋਜ ਕੇਂਦਰ ਤੋਂ ਵੀ ਪਨੀਰੀ ਜਿਹੜੀ ਕਿਸਾਨਾਂ ਨੂੰ ਮਿਲੂਗੀ। ਔਰ ਦੂਜੀ ਮੈਂ ਇੱਕ ਬੜੀ ਇੰਪੋਰਟੈਂਟ ਗੱਲ ਇੱਥੇ ਸਾਂਝੀ ਕਰਨੀ ਚਾਹੁੰਦਾ, ਜਿਹੜੀ ਇਸ ਵਾਰੀ ਸਾਡੀ ਯੂਨੀਵਰਸਿਟੀ ਦੀ ਸਿਫਾਰਿਸ਼ ਆਈ ਹੈ। ਸਾਡਾ ਕਿਉਂਕਿ ਪਾਪੂਲਰ ਦਾ ਏਰੀਆ ਬਹੁਤ ਹੈ, ਦੂਜੀ ਸਮੱਸਿਆ ਸਾਡੇ ਇਸ ਏਰੀਆ 'ਚ ਜਿਹੜਾ ਜੰਗਲੀ ਜਾਨਵਰਾਂ ਦੀ ਸਮੱਸਿਆ ਬਹੁਤ ਹੈ, ਅਤੇ ਅਸੀਂ ਇੱਥੇ ਸਿਫਾਰਿਸ਼ ਕੀਤਾ ਕਿ ਅਸੀਂ ਅਦਰਕ ਦੀ ਫਸਲ ਬੜੀ ਵਧੀਆ ਲੈ ਸਕਦੇ ਹਾਂ। ਔਰ ਇਹ ਸਾਡਾ ਪੰਜਾਬ ਦਾ ਜਿਹੜਾ ਸਾਰਾ ਅਦਰਕ ਆ ਦੂਜੇ ਜ਼ਿਲ੍ਹਿਆਂ ਤੋਂ, ਦੂਜੀਆਂ ਸਟੇਟਾਂ ਤੋਂ ਆਉਂਦਾ, ਅਤੇ ਅਸੀਂ ਇੱਥੇ ਟਰਾਇਲ ਕੀਤੇ 4-5 ਸਾਲ, ਉਹਦੀ ਯੂਨੀਵਰਸਿਟੀ ਨੇ ਇਸ ਵਾਰੀ ਸਿਫਾਰਿਸ਼ ਕਰਤਾ ਵੀ ਪਾਪੂਲਰ ਦੇ ਵਿੱਚ ਜਾਂ ਛਾਂ ਵਾਲੇ ਥਾਂ ਦੇ ਵਿੱਚ ਜੇ ਅਸੀਂ ਅਦਰਕ ਦੀ ਖੇਤੀ ਕਰਦੇ ਹਾਂ ਤਾਂ ਇਹ ਬਹੁਤ ਲਾਹੇਵੰਦ ਹੈ ਔਰ ਸਾਨੂੰ ਬਾਕੀ ਸਟੇਟਾਂ ਤੋਂ ਅਦਰਕ ਮੰਗਵਾਉਣ ਦੀ ਲੋੜ ਨਹੀਂ। ਕੰਢੀ ਦਾ ਇਲਾਕਾ ਜਿਹੜਾ ਸਾਰੇ ਪੰਜਾਬ ਨੂੰ ਜਿਹੜਾ ਅਦਰਕ ਸਪਲਾਈ ਕਰ ਸਕਦਾ, ਔਰ ਇਸ ਅਦਰਕ ਦੀ ਫਸਲ ਨੂੰ ਪਾਣੀ ਬਹੁਤ ਘੱਟ ਲੱਗਦਾ ਔਰ ਕੋਈ ਜੰਗਲੀ ਜਾਨਵਰ ਨਹੀਂ ਖਾਂਦਾ, ਔਰ ਇਹ ਬਹੁਤ ਲਾਹੇਵੰਦ ਹੋ ਸਕਦੀ ਹੈ।
ਇਹ ਬਿਜਾਈ ਦਾ ਟਾਈਮ ਕੀ ਇਹਦਾ?
ਇਹਦਾ ਬਿਜਾਈ ਦਾ ਟਾਈਮ ਮਈ ਦਾ ਜਿਹੜਾ ਪਹਿਲੇ 15 ਦਿਨ ਹੈ ਉਹ ਸਭ ਤੋਂ ਸਹੀ ਟਾਈਮ ਹੈ। ਦਸੰਬਰ 'ਚ ਇਹਦੀ ਪਟਾਈ ਹੋ ਜਾਂਦੀ ਹੈ।
ਤੇ ਲੱਗਦਾ ਕੀ ਇਹ
ਇਹਦਾ ਜਿੱਦਾਂ ਆਪਾਂ ਹਲਦੀ ਵਾਂਗੂ ਸਮਝ ਲਓ ਵੀ ਇਹਦੇ ਜਿਹੜੇ ਛੋਟੇ ਪੀਸ ਕੱਟ ਕੇ ਜਿਹੜੇ ਆ ਉਹਦੇ ਅਦਰਕ ਦੇ ਲੱਗ ਜਾਂਦੇ ਆ। ਇਹਦੇ ਲਈ ਵੈਰਾਈਟੀਆਂ ਅਸੀਂ ਟੈਸਟ ਕਰ ਰਹੇ ਹਾਂ। ਇਸ ਵੇਲੇ ਜਿਹੜੀਆਂ ਹਿਮਾਚਲ 'ਚ ਜਿਹੜੀਆਂ ਵੈਰਾਈਟੀਆਂ ਚੱਲਦੀਆਂ, ਰਾਜ ਹਿਮਗਿਰੀ ਆ ਜਾਂ ਹੋਰ ਇੱਕ ਦੋ ਵੈਰਾਈਟੀਆਂ ਨੇ, ਉਹ ਵਧੀਆ ਕੰਮ ਕਰ ਰਹੀਆਂ। ਆਉਣ ਵਾਲੇ ਟਾਈਮ 'ਚ ਅਸੀਂ ਹੋਰ ਨਵੀਆਂ ਵੈਰਾਈਟੀਆਂ ਵੀ ਟੈਸਟ ਕਰ ਰਹੇ ਹਾਂ, ਇੱਥੋਂ ਦੇਵਾਂਗੇ ਜੀ।
ਕਿੰਨੇ ਚਿਰ ਦੀ ਫਸਲ ਹੈਗੀ ਹੈ?
ਇਹ 9 ਮਹੀਨੇ ਆਲਮੋਸਟ ਫਸਲ ਹੈ।
ਹਲਦੀ ਵਾਂਗੂ ਹੀ ਹੈ।
ਹਲਦੀ ਵਾਂਗੂ, ਬਿਲਕੁਲ ਉਹੀ ਹਲਦੀ ਵਾਂਗੂ ਹੀ ਹੈ ਜੀ।
ਆਜੋ ਜੀ, ਤੁਹਾਡਾ ਸ਼ੁਭ ਨਾਮ ਕੀ ਜੀ?
ਅਵਤਾਰ ਸਿੰਘ।
ਅੱਛਾ, ਕਿਹੜਾ ਤੁਸੀਂ ਤੁਹਾਡਾ ਆਪਣਾ ਇੱਥੇ ਪਿੰਡ ਲਾਗੇ ਹੀ ਹੈ?
ਲਾਗੇ ਆ ਜੀ।
ਅੱਛਾ, ਕੀ ਖੇਤੀ ਕਰਦੇ ਤੁਸੀਂ?
ਖੇਤੀ ਤਾਂ ਸਾਰੀ ਤਰ੍ਹਾਂ ਦੀ ਕਰਦੇ ਜੀ। ਸਾਡੇ ਕੋਲ ਕਣਕ ਵੀ ਲੱਗੀ ਹੈ ਜੀ।
ਅੱਛਾ।
ਸਰੋਂ ਵੀ ਲੱਗੀ ਹੋਈ ਹੈ, ਛੋਲੇ ਮਸਰ ਵੀ ਲੱਗੇ ਹੋਏ ਹੈ, ਕਮਾਦ ਵੀ ਲੱਗਾ ਹੈ ਜੀ।
ਪੂਰੀ ਖੇਤੀ ਵਿਭਿੰਨਤਾ ਤੁਹਾਡੇ ਕੋਲ ਹੈ ਜੀ, ਗੱਲ ਕਰਦੀ।
ਪਾਪੂਲਰ ਦਾ ਵੀ ਪੂਰਾ ਜ਼ੋਰ ਹੈ ਜੀ।
ਅੱਛਾ।
ਤੇ ਉਸ ਤੋਂ ਬਾਅਦ ਆਪਣੇ
ਕਿੰਨੀ ਪੈਲੀ ਕਿੰਨੀ ਹੈ?
ਪੈਲੀ 30-32 ਏਕੜ ਆਪਣੇ ਆ ਜੀ, ਕੁਛ ਬਾਕੀ ਠੇਕੇ ਤੇ ਆ ਜਿਹੜੇ 50-60 ਖੇਤ ਦੀ ਖੇਤੀ ਹੈ ਜੀ।
ਇਸ ਵਕਤ ਕਣਕ ਦੀ ਫਸਲ 'ਤੇ ਕੋਈ ਸਮੱਸਿਆ ਕੋਈ ਤੁਹਾਨੂੰ?
ਕਣਕ ਦੀ ਫਸਲ ਤੇ ਇੱਕੋ ਹੀ ਚੇਪੇ ਵਾਲੀ ਸਮੱਸਿਆ ਜਿਹੜੀ ਡਾਕਟਰ ਸਾਹਿਬ ਨੇ ਦੱਸੀ ਸੀਗੀ, ਉਹੀ ਆਈ ਸੀਗੀ ਜੀ।
ਅੱਛਾ।
ਉਹ ਸਾਰੇ ਤਕਰੀਬਨ ਸਪਰੇਅ ਹੋ ਚੁੱਕਾ, ਕੁੰਗੀ ਦਾ ਵੀ ਹੋ ਚੁੱਕਾ।
ਸਪਰੇਅ ਕੀਤਾ ਸੀ ਜੀ?
ਇਹ ਥਾਇਓਥੈਮਿਕਸਿਨ ਦਵਾਈ ਆਉਂਦੀ ਹੈ ਜੀ।
ਅੱਛਾ।
ਉਹ ਜੋ ਡਾਕਟਰ ਸਾਹਿਬ।
ਨਿੰਮ ਦਾ ਘੋਲ ਨਹੀਂ ਪਾਇਆ ਤੁਸੀਂ?
ਨਹੀਂ, ਨਿੰਮ ਦਾ ਸਰ ਘੋਲ ਨਹੀਂ ਪਾਇਆ।
ਹੋਰ ਫਸਲਾਂ ਬਾਰੇ ਵੀ ਆਪਣਾ।
ਸਾਡੇ ਕੋਲ ਬਾਗ ਹੈ ਜੀ ਆੜੂ ਦਾ, 12 ਏਕੜ ਬਾਗ ਹੈ ਆੜੂ ਦਾ, 4 ਹੈਗਾ ਪਲਮ ਦਾ ਜੀ। ਤੇ ਸਭ ਤੋਂ ਵੱਧ ਇਸ ਵੇਲੇ ਜੇ ਦੇਖਣਾ ਹੋਵੇ ਆਪਾਂ, ਠੀਕ ਹੈ ਪਾਪੂਲਰ ਦੀ ਅਸੀਂ ਸਾਰੇ ਗਿਣਦੇ ਹਾਂ ਵਧੀਆ, ਇਹਦੀ ਥੋੜ੍ਹੀ ਖੇਚਲ ਘੱਟ ਹੈ। ਬਾਗ ਦੀ 2-3 ਸਾਲ ਖੇਚਲ ਦਾ ਜ਼ਰੂਰ ਹੈ, ਲੇਕਿਨ ਇਸ ਵੇਲੇ ਉਹ ਸਾਡੇ ਇੱਕ ਜਿਹੜੇ ਪਹਿਲਾਂ 6 ਕਿੱਲੇ ਲੱਗੇ ਹੋਏ ਆ, 6 ਕਿੱਲੇ ਮੰਨ ਕੇ ਚਲੋ 7,70,000 ਦੇ ਆ, ਬਿਨਾਂ ਕੋਈ ਖਰਚਾ ਨਹੀਂ ਆਪਾਂ ਉਹਨਾਂ ਦੇ ਕਰਨਾ, ਸਿਰਫ 2 ਟਰਾਲੀ ਰੇਹ ਦੀਆਂ ਸਿੱਟ ਕੇ ਖੇਤ 'ਚ ਦੇ ਦੇਣੀਆਂ, ਬਾਕੀ ਸਾਰਾ ਕੁਛ ਉਹਨੇ ਕਰਨਾ ਜਿਹਨੇ ਲਿਆ।
ਡਾਕਟਰ ਮਨਮੋਹਨਜੀਤ ਸਿੰਘ ਜੀ, ਕਿਸੇ ਵੇਲੇ ਵੀ ਜਾਂ ਉਹ ਕਿਸਾਨ ਦੀ ਜਿਹੜੀ ਪੂਰੀ ਮਿਹਨਤ ਹੈ ਉਹਨੂੰ ਮੁਸ਼ਕਲ 'ਚ ਆ ਸਕਦਾ ਹੈ, ਕੋਈ ਸਮੱਸਿਆ ਮੌਸਮ ਦੇ ਪ੍ਰਭਾਵ ਵੀ ਹੋ ਸਕਦੀ ਹੈ। ਸੋ ਮੌਸਮ ਦਾ ਉਤਰਾਅ ਚੜ੍ਹਾਅ ਬੜਾ ਹੋਣ ਡਿਆ।
ਹਾਂਜੀ ਹਾਂਜੀ।
ਤੁਸੀਂ ਸਾਇੰਸਦਾਨ ਹੋ ਔਰ ਕਾਲਜ ਦੇ ਡੀਨ ਵੀ ਹੋ, ਡਾਇਰੈਕਟਰ ਵੀ ਹੋ ਇਸ ਖੋਜ ਕੇਂਦਰ ਦੇ। ਮੌਸਮ ਦੇ ਪ੍ਰਭਾਵ ਤੋਂ ਬਚਣ ਵਾਸਤੇ ਕਿਸਾਨ ਨੂੰ ਕੀ ਕਰਨਾ ਚਾਹੀਦਾ?
ਇਹ ਵਾਕਈ ਸਹੀ ਗੱਲ ਹੈ ਜੀ, ਮੌਸਮ ਦਾ ਬਹੁਤ ਫਸਲਾਂ ਦੇ ਉੱਤੇ ਅਸਰ ਹੈ ਔਰ ਮੌਸਮ 'ਚ ਤਬਦੀਲੀਆਂ ਬੜੀਆਂ ਆ ਰਹੀਆਂ। ਪਿਛਲੇ ਅਸੀਂ 30-35 ਸਾਲ 'ਚ ਇੱਥੇ ਸਾਰਾ ਹਿਸਾਬ ਕਿਤਾਬ ਲਾ ਕੇ ਦੇਖਿਆ, ਸਾਡੇ ਇਸ ਏਰੀਏ 'ਚ 20-25% ਜਿਹੜੀ ਆ ਮੀਂਹ ਜਿਹੜੇ ਘੱਟ ਗਏ, ਬਾਰਿਸ਼ਾਂ ਘੱਟ ਗਈਆਂ ਜਿੰਨੀਆਂ ਸਾਲ 'ਚ ਪੈਂਦੀਆਂ ਸੀ, ਔਰ ਜਿਹੜਾ ਟੈਂਪਰੇਚਰ 1 ਡਿਗਰੀ ਦੇ ਕਰੀਬ ਜਿਹੜਾ ਉੱਪਰ ਚਲਾ ਗਿਆ, ਇਹਦਾ ਫਸਲਾਂ ਦੇ ਉੱਤੇ ਅਸਰ ਵਾਕਿਆ ਹੀ ਪੈ ਰਿਹਾ। ਹੁਣ ਜਿੱਦਾਂ ਹੁਣ ਆਉਣ ਵਾਲਾ ਸਮਾਂ ਕਈ ਵਾਰੀ ਹੁੰਦਾ ਕਿ ਮਾਰਚ ਦੇ ਅਖੀਰ ਦੇ ਵਿੱਚ, ਜਿੱਦਾਂ ਹੁਣ ਅਖੀਰਲਾ ਟਾਈਮ ਆ ਗਿਆ ਜਾਂ ਅਪ੍ਰੈਲ ਦਾ ਪਹਿਲੇ 15 ਦਿਨ ਹੈ, ਜੇ ਇੱਕਦਮ ਤਾਪਮਾਨ ਵੱਧ ਜੇ, ਵਧਣ ਦੇ ਸੰਭਾਵਨਾ ਵੀ ਹੈ, ਤਾਂ ਉਹ ਉਸ ਵੇਲੇ ਬੜਾ ਖਿਆਲ ਰੱਖਣ ਦੀ ਲੋੜ ਆ ਵੀ ਸਮੇਂ ਨਾਲ ਪਾਣੀ ਲਾਇਆ ਜਾਵੇ, ਪਰ ਹਵਾ ਦਾ ਖਿਆਲ ਰੱਖ ਕੇ, ਇਹ ਨਾ ਹੋਵੇ ਆਪਾਂ ਜਿਹੜੀ ਫਸਲ ਡੇਗ ਲਈਏ। ਜੇ ਹਲਕਾ ਪਾਣੀ ਲਾਵਾਂਗੇ ਤਾਂ ਉਹ ਜਿਹੜਾ ਮੌਸਮ ਦਾ ਜਿਹੜਾ ਅਸਰ ਹੈ ਗਰਮੀ ਦਾ, ਉਹ ਥੋੜ੍ਹਾ ਜਿਹਾ ਘੱਟ ਜਾਊਗਾ। ਦੂਜੀ ਮੈਂ ਇੱਕ ਹੋਰ ਗੱਲ ਨਾਲ ਜੋੜਨੀ ਚਾਹੁੰਦਾ, ਇਸ ਜਿਹੜਾ ਕੰਢੀ ਦਾ ਇਲਾਕਾ, ਇੱਥੇ ਅਸੀਂ ਦੇਖਿਆ, ਯੂਨੀਵਰਸਿਟੀ ਨੇ ਮਹਿਸੂਸ ਕੀਤਾ ਵੀ ਲੁਧਿਆਣੇ ਯੂਨੀਵਰਸਿਟੀ ਦੇ ਵਿੱਚ ਜਿਹੜੇ ਵਿਦਿਆਰਥੀ ਨੇ ਉਹ ਇਸ ਏਰੀਏ 'ਚੋਂ ਬਹੁਤ ਘੱਟ ਨੇ, ਮਾਲਵੇ 'ਚੋਂ ਹੋਰ ਇਲਾਕਿਆਂ 'ਚੋਂ ਜ਼ਿਆਦਾ ਨੇ। ਇਸੇ ਕਰਕੇ ਯੂਨੀਵਰਸਿਟੀ ਨੇ ਆਪਣਾ ਲੁਧਿਆਣੇ ਤੋਂ ਬਾਹਰ ਪਹਿਲਾ ਖੇਤੀਬਾੜੀ ਦਾ ਕਾਲਜ ਇੱਥੇ ਖੋਲ੍ਹਿਆ, ਪਿਛਲੇ 2 ਸਾਲ ਤੋਂ ਚੱਲ ਰਿਹਾ, ਔਰ ਇਸ ਇਲਾਕੇ ਦੇ ਅੱਗੋਂ ਹੌਲੀ ਹੌਲੀ ਹੁਣ ਹੋਰ ਬੱਚੇ ਇਹਦੇ 'ਚ ਆ ਰਹੇ ਆ। ਅਤੇ ਇਹਦੇ ਰਾਹੀਂ ਮੈਂ ਅਪੀਲ ਵੀ ਕਰੂੰਗਾ ਕਿ ਵੱਧ ਤੋਂ ਵੱਧ ਬੱਚੇ ਇਹਦੇ 'ਚ ਆਉਣ, ਸਟੂਡੈਂਟ ਆਉਣ, ਤਾਂ ਜੋ ਇਸ ਇਲਾਕੇ ਦੀਆਂ ਜਿਹੜੀਆਂ ਖੇਤੀ ਸਮੱਸਿਆਵਾਂ ਅੱਡ ਨੇ, ਜੇ ਇੱਥੋਂ ਦੇ ਬੱਚੇ ਉਹ BSc agriculture ਕਰਕੇ ਪੜ੍ਹਨਗੇ ਤਾਂ ਉਹ ਇਸ ਇਲਾਕੇ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਜ਼ਿਆਦਾ ਕਾਮਯਾਬ ਹੋਣਗੇ ਔਰ ਖੇਤੀ ਨੂੰ ਨਵੀਂ ਸੇਧ ਦੇ ਸਕਣਗੇ। ਇਹ ਬੜਾ ਜ਼ਰੂਰੀ ਹੈ ਜੀ, ਔਰ ਯੂਨੀਵਰਸਿਟੀ ਇਹਦੇ ਲਈ ਉਪਰਾਲਾ ਕਰ ਰਹੀ ਹੈ ਜੀ।
ਹਾਂਜੀ ਡਾਕਟਰ ਗੁਰਿੰਦਰ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਜੀ ਜ਼ਰੂਰ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਯੂਨੀਵਰਸਿਟੀ ਕਿਸਾਨਾਂ ਨਾਲ ਜੁੜਨ ਲਈ ਬਹੁਤ ਉਪਰਾਲੇ ਕਰ ਰਹੀ ਹੈ, ਕਿਸਾਨ ਮੇਲੇ, ਕੈਂਪਸ ਦੀ ਗੱਲ ਆਪਾਂ ਪਹਿਲਾਂ ਕੀਤੀ ਹੈ। ਇਹਦੇ ਨਾਲ ਨਾਲ ਸਮੇਂ ਦਾ ਹਾਣੀ ਬਣਨ ਲਈ ਯੂਨੀਵਰਸਿਟੀ ਨੇ ਸੋਸ਼ਲ ਮੀਡੀਆ ਪਲੇਟਫਾਰਮ ਦੀ ਵਰਤੋਂ ਕਰਨੀ ਸ਼ੁਰੂ ਕੀਤੀ ਹੈ। ਉਹਦੇ 'ਚ YouTube channel ਹੈ ਜੀ, Facebook ਦੇ ਉੱਤੇ ਹਰ ਹਫਤੇ ਲਾਈਵ ਪ੍ਰੋਗਰਾਮ ਆਉਂਦਾ ਅਤੇ Twitter handle, social media ਦੇ ਜਿੰਨੇ ਪਲੇਟਫਾਰਮ ਹੈ ਉੱਥੇ ਕਿਸਾਨ ਜੁੜ ਸਕਦੇ ਹੈ। ਨਵੀਆਂ ਤਕਨੀਕਾਂ ਦੀ ਜਾਣਕਾਰੀ, ਸਮੇਂ ਦੇ ਨਾਲ ਨਾਲ ਜਿਹੜੀ ਜ਼ਰੂਰਤ ਪੈਂਦੀ ਹੈ ਉਸ ਬਾਰੇ ਅਤੇ ਵੱਧ ਪੈਦਾਵਾਰ, ਅੱਛੀ ਆਮਦਨ ਲਈ ਕੀ ਉਪਰਾਲੇ ਕੀਤੇ ਜਾ ਸਕਦੇ ਇਹਦੇ ਉੱਤੇ ਵੱਖ-ਵੱਖ ਵੀਡੀਓ ਅਤੇ ਡਿਜੀਟਲ ਪਲੇਟਫਾਰਮ ਰਾਹੀਂ ਅਸੀਂ ਕਿਸਾਨਾਂ ਨੂੰ ਦਿੰਦੇ ਰਹਿੰਦੇ ਹਾਂ। ਸੋ ਉਮੀਦ ਕਰਦੇ ਹਾਂ ਕਿ ਕਿਸਾਨ ਇਹਨਾਂ ਪਲੇਟਫਾਰਮਸ ਦੇ ਨਾਲ ਵੀ ਵੱਧ ਤੋਂ ਵੱਧ ਜੁੜਨਗੇ ਅਤੇ ਯੂਨੀਵਰਸਿਟੀ ਦੀ ਸਹਾਇਤਾ ਲੈ ਸਕਦੇ ਹੈ ਜੀ।
ਬਿਲਕੁਲ ਜੀ, ਧੰਨਵਾਦ ਜੀ। ਔਰ ਇਹਦੇ ਨਾਲ ਨਾਲ ਡਾਕਟਰ ਵਿਜੇ ਜੀ ਵੀ ਕੁਝ ਜਾਣਕਾਰੀ ਸਾਨੂੰ ਦੇਣਾ ਚਾਹੁੰਦੇ ਨੇ। ਹਾਂਜੀ ਡਾਕਟਰ ਸਾਹਿਬ।
ਸਰ, ਯੂਨੀਵਰਸਿਟੀ ਜਿੱਦਾਂ ਸਾਡੀ ਹੁਣ ਸਪੈਸ਼ਲ ਵੈਰਾਈਟੀਜ਼ 'ਤੇ ਵੀ ਕੰਮ ਕਰਦੀ ਪਈ ਹੈ, ਜਿੱਦਾਂ ਖੁਰਾਕੀ ਤੱਤਾਂ ਦੀ ਘਾਟ ਆ ਜਾਂਦੀ ਹੈ ਸਾਡੇ ਸਰੀਰ 'ਚ, ਉੱਦਾਂ ਸਾਡੀ ਯੂਨੀਵਰਸਿਟੀ ਨੇ PVW zinc 1 ਅਤੇ ਜ਼ਿੰਕ 2 ਵੈਰਾਈਟੀ ਦਿੱਤੀ ਹੋਈ ਹੈ। ਉਹਦੇ ਜ਼ਿੰਕ ਦਾ ਕੰਟੈਂਟ ਬਹੁਤ ਜ਼ਿਆਦਾ ਹੈ। ਆਪਾਂ ਇਹਦੀ ਰੋਟੀ ਖਾ ਕੇ ਹੀ ਆਪਣੇ ਸਰੀਰ 'ਚ ਜ਼ਿੰਕ ਦੀ ਮਾਤਰਾ ਜਿਹੜੀ ਆ, ਡੇਲੀ ਰਿਕੁਆਇਰਮੈਂਟ ਜਿਹੜੀ ਆ, ਉਹਨੂੰ ਪੂਰੀ ਕਰ ਸਕਦੇ ਹਾਂ। ਉਸ ਤੋਂ ਇਲਾਵਾ ਯੂਨੀਵਰਸਿਟੀ ਨੇ ਇਸ ਸਾਲ ਨਵੀਂ ਵੈਰਾਈਟੀ ਕੱਢੀ ਹੈ PVWRS 1। ਇਹਦੇ 'ਚ ਰੈਜ਼ਿਸਟੈਂਟ ਸਟਾਰਚ ਹੁੰਦੀ ਹੈ ਜਿਹੜੀ ਕਿ ਡਾਈਜੈਸਟ ਨਹੀਂ ਹੁੰਦੀ। ਬਾਕੀ ਨਾਰਮਲ ਵੈਰਾਈਟੀਆਂ 'ਚ ਉਹ 7 ਤੋਂ 8% ਹੁੰਦੀ, ਇਹਦੀ 30% ਹੈ।
ਉਹਦੀ ਵਜ੍ਹਾ ਨਾਲ ਕੀ ਹੈ ਕਿ ਉਹ ਐਜ਼ ਫਾਈਬਰ ਐਕਟ ਕਰਦੀ ਹੈ ਤੇ ਸਾਡਾ ਨਾ ਜਿਹੜਾ ਸਰੀਰ 'ਚ ਗਲਾਈਸੈਮਿਕ ਇੰਡੈਕਸ ਹੈ, ਸ਼ੂਗਰ ਦਾ ਕੰਟੈਂਟ ਘੱਟ ਜਾਂਦਾ ਆਪਣੇ ਆਪ, ਤੇ ਉਹ ਸ਼ੂਗਰ ਨੂੰ ਕੰਟਰੋਲ ਕਰਨ 'ਚ, ਜਿਹੜਾ ਡਾਇਬਟੀਜ਼ ਨੂੰ ਕੰਟਰੋਲ ਕਰਨ 'ਚ ਬੜਾ ਇੰਪੋਰਟੈਂਟ ਰੋਲ ਪਲੇ ਕਰ ਸਕਦੀ ਹੈ। ਤੇ ਕਿਸਾਨ ਵੀਰਾਂ ਨੂੰ ਮੇਰੀ ਇਹ ਗੁਜ਼ਾਰਿਸ਼ ਹੈ ਕਿ ਇਸ ਵੈਰਾਈਟੀ ਨੂੰ ਲਾਉਣ ਤੇ ਜਿਨ੍ਹਾਂ ਦੇ ਘਰਾਂ 'ਚ ਜੇ ਇਹਦਾ ਬੀ ਵਗੈਰਾ ਯੂਨੀਵਰਸਿਟੀ ਤੋਂ ਮਿਲ ਜਾਣਾ ਜੀ।
ਇਹਦਾ ਬੀ ਵਗੈਰਾ?
ਹਾਂਜੀ ਬਿਲਕੁਲ। ਤੇ ਉਸ ਤੋਂ ਇਲਾਵਾ ਜਿਹੜੀ ਹੈ ਆਪਣੀ ਇੱਕ ਚਪਾਤੀ ਲਈ ਖਾਸ ਵੈਰਾਈਟੀ ਹੈ PBW 1 ਚਪਾਤੀ, ਜਿਹੜੀ ਕਿ ਚਪਾਤੀ
ਸੋ ਇਹ ਕਿਸਮਾਂ ਜਿਹੜੀਆਂ ਨੇ, ਇਹਦਾ ਜਾਣਕਾਰੀ ਆਪਾਂ ਨੂੰ ਜੇ ਹੁਣ ਮਿਲ ਜਾਵੇ ਤੇ ਬਿਹਤਰ ਹੈ, ਕਿਉਂਕਿ ਅਗਲੇ ਵਾਰੀ ਅਸੀਂ ਇਹਨਾਂ ਕਿਸਮਾਂ ਦੀ ਜਾਣਕਾਰੀ ਜ਼ਰੂਰ ਲਈਏ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਜਿਹੇ ਅਦਾਰਿਆਂ ਨਾਲ ਜੁੜੇ ਰਹੀਏ ਤੇ ਨਾਲ ਦੇ ਨਾਲ ਸਾਨੂੰ ਇੱਥੋਂ ਤਕਨੀਕ ਗਿਆਨ ਤੇ ਮਿਲਦਾ ਹੀ ਮਿਲਦਾ ਹੈ, ਔਰ ਜਿਸ ਤਰ੍ਹਾਂ ਨੇ ਕਿਹਾ ਕਿ ਸੀਡ ਵੀ ਜਿਹੜਾ ਬੀਜ ਵੀ ਆਪਾਂ ਨੂੰ ਮਿਲ ਸਕਦਾ ਹੈ। ਸੋ ਪਿਆਰੇ ਕਿਸਾਨ ਵੀਰੋ ਤੇ ਭੈਣੋ, ਲੋੜ ਹੈ ਕਿ ਅਜਿਹੇ ਅਦਾਰਿਆਂ ਦੇ ਨਾਲ ਜੁੜ ਕੇ ਤਕਨੀਕੀ ਗਿਆਨ ਹਾਸਲ ਕਰੀਏ ਔਰ ਖੇਤੀ ਵੱਲ ਝਾਤ ਜ਼ਰੂਰ ਮਾਰੀਏ। ਅੱਜ ਦੀ ਗੱਲ ਤੋਂ ਇਹ ਗੱਲ ਬਿਲਕੁਲ ਸਪਸ਼ਟ ਹੋ ਕੇ ਨਿਤਰੀ ਏ ਕਿ ਆਪਣੇ ਖੇਤਾਂ ਵੱਲ ਗੇੜਾ ਜ਼ਰੂਰ ਮਾਰਨਾ ਚਾਹੀਦਾ। ਭਾਵੇਂ ਕਣਕ ਸਾਡੀ ਲਾਗੇ ਚਾਗੇ ਪਹੁੰਚ ਗਈ ਤਿਆਰ ਹੋਣ ਦੇ, ਪਰ ਜੇ ਅਸੀਂ ਗੇੜਾ ਨਹੀਂ ਮਾਰਾਂਗੇ ਤੇ ਕੋਈ ਸਮੱਸਿਆ ਆ ਸਕਦੀ ਹੈ, ਕੋਈ ਕੀੜਾ ਬਿਮਾਰੀ ਆ ਸਕਦੀ ਹੈ ਤੇ ਨਾਲ ਦੇ ਨਾਲ ਮੌਸਮ ਦਾ ਉਲਟ ਪ੍ਰਭਾਵ ਵੀ ਪੈ ਸਕਦਾ ਹੈ, ਜਿਹਦੇ ਬਾਰੇ ਸਾਨੂੰ ਰੈਗੂਲਰ ਤੌਰ ਦੇ ਉੱਤੇ ਯੂਨੀਵਰਸਿਟੀ ਦੇ ਵੱਖ-ਵੱਖ ਮਾਧਿਅਮਾਂ ਰਾਹੀਂ ਜੁੜਨਾ ਚਾਹੀਦਾ ਹੈ। ਔਰ ਜਿਸ ਤਰ੍ਹਾਂ ਗੱਲ ਕੀਤੀ ਹੈ, ਸੋਸ਼ਲ ਮੀਡੀਆ ਯੂਨੀਵਰਸਿਟੀ ਦਾ ਵੱਖਰਾ ਬਣਿਆ ਹੈ, ਉਹਦੇ ਨਾਲ ਵੀ ਜੁੜ ਕੇ ਆਪਾਂ ਫਾਇਦਾ ਉਠਾਈਏ। ਸੋ ਬਹੁਤ ਧੰਨਵਾਦ ਜੀ doctor Manmohanjit Singh, doctor Pathania, doctor Vijay ji, doctor Gurinder ji, ਸਾਡੇ ਕਿਸਾਨਾਂ ਦਾ ਬਹੁਤ ਧੰਨਵਾਦ ਜੀ।